ਪੰਜਾਬ ਸਰਕਾਰ ਨੇ ਜੇਕਰ ਤਾਂ ਕਿਸੇ ਦਾ ਵੀ ਐਨਕਾਊਂਟਰ ਕਰਨਾ ਹੈ, ਫੇਕ ਐਨਕਾਊਂਟਰ ਦੀ ਮੈਂ ਗੱਲ ਕਰਦਾ, ਤਾਂ ਮਿੰਟੋ ਮਿੰਟ ਕਹਿੰਦੇ ਜੀ ਬੰਦਾ ਚੱਕ ਲਿਆ ਸੀ, ਮਾਰਤਾ, ਐਨਕਾਊਂਟਰ ਕਰਤਾ। ਐਡੀ ਵੱਡੀ ਆਸਥਾ ਨਾਲ ਖਿਲਵਾੜ ਲੋਕ ਕਰਦੇ ਆ, ਤੇ ਉਹਨਾਂ ਉੱਪਰ ਕੀ ਕੀਤਾ ਜਾਂਦਾ ਹੈ? ਤਾਮਿਲਨਾਡੂ ਗਏ ਆ ਜੀ, ਬੰਦੇ ਚੱਕ ਕੇ ਲਿਆਏ ਆ ਜੀ। ਉਹਨਾਂ ਦੇ ਚੱਕਣ ਦੇ ਬਾਵਜੂਦ ਵੀ ਅੱਜ ਦੋ ਮੇਲਾਂ ਆ ਚੁੱਕੀਆਂ, ਸੱਤ ਮੇਲਾਂ ਟੋਟਲ ਹੋ ਚੁੱਕੀਆਂ। ਉਹ ਜਿਹੜੀਆਂ ਦੋ ਮੇਲਾਂ ਕੀਤੀਆਂ, ਕਿਹੜੇ ਅਨਸਰ ਨੇ? ਮਾਨ ਸਾਹਿਬ ਚਾਹੁੰਦੇ ਕੀ ਹੈ? ਸਿੱਖ ਔਰ ਹਿੰਦੂ ਧਰਮ ਨੂੰ ਆਪਸ ਦੇ ਵਿੱਚ ਲੜਾਉਣਾ ਚਾਹੁੰਦੇ ਆ। ਪੋਲੀਟੀਕਲ ਬੰਦਿਆਂ ਦੀ ਖਾਸ ਕਰਕੇ। ਅਸੀਂ ਦਰਬਾਰ ਸਾਹਿਬ ਆਏ ਹਾਂ, ਸਾਡੀ ਆਸਥਾ ਸੀ, ਸਾਨੂੰ ਸਾਰਾ ਕੁਝ ਇੱਥੋਂ ਮਿਲਿਆ। ਹੁਣ ਗੱਲ ਇਹ ਵੀ ਜਿਨ੍ਹਾਂ ਨੂੰ ਤੁਸੀਂ ਰੱਬ ਮੰਨਦੇ ਹੋ, ਜੇ ਅੱਜ ਉਹਨਾਂ ਦੇ ਸਗੇ ਨਹੀਂ ਨਾ ਹੋਏ ਤੁਸੀਂ, ਤਾਂ ਤੁਸੀਂ ਸਗੇ ਕਿਸੇ ਦੇ ਨਹੀਂ ਹੋਣਾ। ਸਾਰੇ ਡਰਾਮੇਬਾਜ਼ ਲੋਕ, ਔਰ ਐਡੇ ਐਡੇ ਵੱਡੇ ਵੱਡੇ ਲੋਕ ਜਿਹੜੇ ਵੀ ਵੀ ਆਈ ਪੀ ਕਲਚਰ ਵਾਲੇ ਲੋਕ ਨੇ, ਅੱਜ ਉਹਨਾਂ ਦੇ ਵੀ ਕੋਈ ਬਿਆਨ ਨਹੀਂ ਹੈਗੇ ਇਹਦੇ ਉੱਪਰ। ਤੁਸੀਂ ਇਸ ਸੈਂਸਿਟਿਵ ਕੇਸ ਨੂੰ ਮਖੌਲ ਸਮਝਿਆ ਹੈ, ਮਜ਼ਾਕ ਸਮਝਿਆ ਹੈ। ਸੈਂਟਰ ਸਰਕਾਰ ਦੀ ਤੁਸੀਂ ਮਦਦ ਲੈਣਾ ਨਹੀਂ ਚਾਹੁੰਦੇ, ਪੰਜਾਬ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਤਾਂ ਫਿਰ ਇਹਦੇ ਉੱਪਰ ਕੀ ਸਮਝੀਏ? ਇਹ ਨਾ ਹੋਵੇ ਕਿ ਕੱਲ੍ਹ ਨੂੰ ਜੇ ਅੱਜ ਇਹਨਾਂ ਦੀ ਚੁੱਪੀ ਦਰਬਾਰ ਸਾਹਿਬ ਲਈ ਚੁੱਪੀ ਹੈ, ਕੱਲ੍ਹ ਨੂੰ ਮੰਦਰਾਂ ਤੇ ਵੀ ਹੋਣਗੇ ਅਟੈਕ, ਮਸਜਿਦਾਂ ਤੇ ਵੀ ਹੋਣਗੇ ਅਟੈਕ, ਨਾਲ ਹੀ ਚਰਚਾਂ ਤੇ ਵੀ ਹੋਣਗੇ ਅਟੈਕ। ਇਹਨਾਂ ਨੇ ਪਰਮਾਤਮਾ ਨੂੰ ਨਹੀਂ ਬਖਸ਼ਿਆ, ਲੋਕ ਲੋਕ ਕੀ ਨੇ ਇਹਨਾਂ ਵਾਸਤੇ? ਦਰਬਾਰ ਸਾਹਿਬ ਕੀ ਹੈ? ਐਡਾ ਵੱਡਾ ਟਾਰਗੇਟ ਬਣਾਇਆ ਜਾ ਰਿਹਾ ਦਰਬਾਰ ਸਾਹਿਬ ਨੂੰ, ਤੁਸੀਂ ਉਹਨੂੰ ਕੀ ਸਮਝਾਇਆ? ਸੈਂਸਿਟਿਵ ਕੇਸ ਨੂੰ ਤੁਸੀਂ ਸਮਝ ਨਹੀਂ ਪਾ ਰਹੇ, ਕੰਮ ਤੁਸੀਂ ਕੋਈ ਕਰ ਨਹੀਂ ਰਹੇ, ਬੰਦੇ ਤੁਹਾਡੇ ਤੋਂ ਫੜੇ ਨਹੀਂ ਜਾ ਰਹੇ, ਧਮਕੀਆਂ ਲਗਾਤਾਰ ਆ ਰਹੀਆਂ। ਖੁਦਾ ਨਾ ਖਾਸਤਾ ਜੇ ਕੁਛ ਉੱਥੇ ਅਣਹੋਣੀ ਹੁੰਦੀ ਹੈ ਤਾਂ ਜਵਾਬਦੇਹੀ ਲਏਗਾ ਮਾਨ ਸਾਹਿਬ? ਇਹ ਕਹੇਗਾ ਕਿ ਮੇਰੀ ਜਵਾਬਦੇਹੀ ਹੈ?
ਪਰ ਐਡਾ ਵੱਡਾ ਕਾਰਨਾਮਾ ਕੀ ਇਸ ਚੀਜ਼ ਦੀ ਉਡੀਕ ਦੇ ਵਿੱਚ ਕਿ ਜਦੋਂ ਹੋਵੇਗਾ ਉਦੋਂ ਬਾਅਦ ਦੇ ਵਿੱਚ ਹੀ ਕੁਝ ਨਾ ਕੁਝ ਬੋਲਾਂਗੇ?
ਯਾਰ ਹੱਲੇ ਤਾਂ ਕੁਝ ਹੋਇਆ ਤਾਂ ਹੈ ਨਹੀਂ, ਪਹਿਲਾਂ ਬੋਲਣ ਦੀ ਕੀ ਲੋੜ ਹੈ? ਇਹ ਉਡੀਕ ਕਰਦੇ ਕੁਝ ਹੋਵੇ ਤਾਂ ਬੋਲੀਏ।
ਦਰਬਾਰ ਸਾਹਿਬ ਤੇ ਹਮਲੇ ਨੂੰ ਲੈ ਕੇ ਵਾਰ-ਵਾਰ ਮੇਲਾਂ ਆ ਰਹੀਆਂ ਨੇ, ਉਸ ਦੇ ਬਾਵਜੂਦ ਪੰਜਾਬ ਪੁਲਿਸ ਨੇ ਚਾਹੇ ਇੱਕ ਬੰਦਾ ਤਾਮਿਲਨਾਡੂ ਤੋਂ ਜਾ ਕੇ ਗ੍ਰਿਫਤਾਰ ਕਰ ਲਿਆ, ਵਿਕਾਸ ਦੁਬੇ ਨਾਂ ਦਾ ਕੋਈ ਵਿਅਕਤੀ ਹੈ, ਉਹਨੂੰ ਫੜ ਲਿਆ ਗਿਆ, ਤੇ ਉਸ ਤੇ ਫੜਨ ਦੇ ਬਾਵਜੂਦ ਵੀ ਮੇਲਾਂ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ, ਮੇਲਾਂ ਫਿਰ ਆ ਰਹੀਆਂ ਨੇ। ਹੁਣ ਜੇ ਗੱਲ ਕਰੀਏ, ਵਿਧਾਨ ਸਭਾ 'ਚ ਸੈਸ਼ਨ ਹੁੰਦਾ ਹੈ, ਉਹਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਬਣਾਉਣ ਦੀ ਗੱਲ ਚੱਲਦੀ ਹੈ, ਲੋਕਾਂ ਦੀ ਰਾਏ ਲੈਣ ਦੀ ਗੱਲ ਚੱਲਦੀ ਹੈ, ਕਮੇਟੀ ਬਣਾਉਣ ਦੀ ਗੱਲ ਚੱਲਦੀ ਹੈ। ਦੂਜੇ ਪਾਸੇ ਤਰਨਤਾਰਨ ਦਾ ਇਲੈਕਸ਼ਨ, ਬਹੁਤ ਸਾਰੇ ਲੋਕਾਂ ਨੇ ਤੇ ਵੀ ਸਵਾਲ ਚੱਕਤੇ ਕਿ ਤਰਨਤਾਰਨ ਦੇ ਇਲੈਕਸ਼ਨ ਤੋਂ ਸਿਵਾਏ ਆ ਬੇਅਦਬੀਆਂ ਵਾਲਾ ਕਾਨੂੰਨ ਇਸ ਤੋਂ ਇਲਾਵਾ ਕੁਝ ਹੋਰ ਹੈ ਹੀ ਨਹੀਂ। ਤੇ ਉਸ ਤੋਂ ਅਗਲੀ ਗੱਲ ਕਰੀਏ ਤੇ ਇਹਦੇ ਤੇ ਵੀ ਹੁਣ ਲੋਕ ਇਹ ਕਹਿ ਰਹੇ ਨੇ ਕਿ ਮਾਝੇ ਦੇ ਵਿੱਚ ਹੀ ਇਦਾਂ ਕਿਉਂ ਜਾਂ ਦਰਬਾਰ ਸਾਹਿਬ ਤੇ ਕਿਉਂ? ਦਰਬਾਰ ਸਾਹਿਬ ਕੋਈ ਸਿੱਖ ਨਹੀਂ ਇਕੱਲੇ ਜਾਂਦੇ, ਉੱਥੇ ਤਾਂ ਬਹੁਤ ਭਾਰਤ ਦੇ ਲੋਕ, ਬਾਹਰਲੇ ਮੁਲਕਾਂ ਦੇ ਅੰਗਰੇਜ਼ ਜਾਂ ਹੋਰ ਬਹੁਤ ਸਾਰੇ ਲੋਕ ਘੁੰਮਣਾ ਆਉਣਾ ਚਾਹੁੰਦੇ। ਪਾਕਿਸਤਾਨ ਵਾਲੇ ਕਹਿੰਦੇ ਸਾਨੂੰ ਨਹੀਂ ਵੀਜ਼ਾ ਮਿਲਦਾ, ਅਸੀਂ ਵੀ ਆਉਣਾ ਚਾਹੁੰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ। ਪਰ ਉੱਥੇ ਟਾਰਗੇਟ ਕਰ ਦੇਣਾ, ਇਹ ਹਕੀਕਤ ਵਿੱਚ ਚੱਲ ਕੀ ਰਿਹਾ? ਸਰਕਾਰਾਂ ਦੀ ਨਾਕਾਮੀ ਹੈ, ਹਾਲਾਤ ਵਿਗਾੜਨਾ ਚਾਹੁੰਦੇ ਨੇ। ਸਿੱਖ ਵਰਸਸ ਹਿੰਦੂ, ਸਿੱਖ ਵਰਸਸ ਮੁਸਲਮਾਨ, ਸਿੱਖ ਵਰਸਸ ਈਸਾਈ ਜਾਂ ਹੋਰ ਕਿਸੇ ਧਰਮ ਨੂੰ ਆਪਸ ਕੰਟਰੋਵਰਸੀ ਕਰਕੇ ਦੰਗੇ ਭੜਕਾ ਕੇ ਵੋਟਾਂ ਤੇ ਕਾਬਜ਼ ਹੋਣਾ ਚਾਹੁੰਦੇ? ਹਕੀਕਤ 'ਚ ਚੱਲ ਕੀ ਰਿਹਾ? ਸਾਡੇ ਨਾਲ ਨੇ ਸਮਾਜ ਸੇਵੀ ਦੀਪ ਸ਼ਰਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ? ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਸ਼ਰਮਾ ਜੀ, ਕੀ ਲੱਗਦਾ ਹੈ, ਇੱਕ ਮੈਂ ਤੁਹਾਨੂੰ ਜੇ ਕਹਿ ਲਾਂ ਵੀ ਤੁਸੀਂ ਇੱਕ ਸ਼ਰਮੇ ਪਰਿਵਾਰ ਚ ਹੋ ਕੇ ਆਪਾਂ ਇੱਕ ਗੱਲ ਸਾਂਝੀ ਕਰਨੀ ਪੰਜਾਬ ਦੀ। ਹੁਣ ਦਰਬਾਰ ਸਾਹਿਬ ਦੇ ਉੱਤੇ ਵਾਰ-ਵਾਰ ਮੇਲਾਂ ਆ ਰਹੀਆਂ ਕਿ ਉਹਨੂੰ ਉਡਾਉਣ ਦੀ ਗੱਲ ਕਰ ਰਿਹਾ ਸੀ ਕੋਈ ਬੰਦਾ, ਵਿਕਾਸ ਦੁਬੇ ਨਾਂ ਦਾ ਇੱਕ ਬੰਦਾ ਫੜਿਆ ਗਿਆ, ਉਹ ਕਹਿੰਦੇ ਚਲੋ ਵਧੀਆ ਹੋ ਗਿਆ ਜੇ ਬੰਦਾ ਫੜਿਆ ਗਿਆ, ਕੋਈ ਹੈ ਸੀ। ਉਸ ਤੋਂ ਬਾਅਦ ਫਿਰ ਮੇਲਾਂ ਆ ਗਈਆਂ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ ਦੇ ਵਿੱਚ ਅਸੀਂ ਭਰਾ, ਤੇ ਜਿਹੜੇ ਸਿੱਖ ਹੈ ਸਾਡੀ ਰੂਹਾਂ ਨੇ।
ਜੀ ਹੂੰ ਹੂੰ
ਜੇ ਰੂਹਾਂ ਸਰੀਰ ਤੋਂ ਅੱਡ ਹੋ ਜਾਂਦੀਆਂ ਤਾਂ ਮਤਲਬ ਉਹ ਇਕੱਲੀ ਬੋਡੀ ਰਹਿ ਜਾਂਦੀ ਹੈ।
ਜੀ।
ਇਸੇ ਤਰੀਕੇ ਮੈਂ ਗੱਲ ਕਰਾਂ, ਅੱਜ ਜਿਹੜਾ ਦਰਬਾਰ ਸਾਹਿਬ ਹੈ ਅਜਿਹਾ ਕੇਂਦਰ ਮੰਨਿਆ ਜਾਂਦਾ ਜਿਹਦੇ ਵਿੱਚ ਲੋਕ ਰੱਬ ਨੂੰ ਦੇਖਦੇ ਹੈ।
ਹੂੰ ਜੀ।
ਈਵਨ ਮੈਂ ਬ੍ਰਾਹਮਣ ਆ, ਪੰਡਿਤ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ।
ਹੂੰ ਹੂੰ
ਮੇਰੇ ਹਿਸਾਬ ਨਾਲ ਜਿੰਨੇ ਮੇਰੇ ਰਿਲੇਟਿਵ ਨੇ ਸਾਰੇ ਸਜਦਾ ਕਰਦੇ ਆ, ਸਾਰੇ ਸਜਦਾ ਕਰਦੇ ਆ, ਸਾਰੇ ਦਰਬਾਰ ਸਾਹਿਬ ਜਾਂਦੇ ਆ।
ਹੂੰ ਹੂੰ
ਈਵਨ ਮੈਂ ਜਦੋਂ ਜਦੋਂ ਵੀ ਕੋਈ ਰਿਲੇਟਿਵ ਮੇਰੇ ਆਉਂਦੇ ਆ, ਉਦੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾਂਦੇ ਆ, ਕਿਉਂਕਿ ਉੱਥੇ ਇੱਕ ਆਸਥਾ ਹੈ, ਉੱਥੇ ਵਾਕਿਆ ਨਜ਼ਰ ਆਉਂਦਾ ਉਹ ਵਾਹਿਗੁਰੂ ਅਕਾਲ ਪੁਰਖ ਹੈਗਾ।
ਹੂੰ
ਇਸ ਕਰਕੇ ਦੇਸ਼ ਦੁਨੀਆ ਦੇ ਵਿੱਚ ਇੱਕ ਨਾਮ ਹੈ ਦਰਬਾਰ ਸਾਹਿਬ।
ਹੂੰ
ਦਰਬਾਰ ਸਾਹਿਬ ਇਹ ਨਹੀਂ ਕਿ ਇਕੱਲਾ ਸਿਰਫ ਆਪਾਂ ਕਹਿ ਰਹੀਏ ਸਿੱਖ ਧਰਮ ਦੀ ਗੱਲ ਕਰਦੇ ਹਾਂ ਆਪਾਂ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇੱਕ ਨਾਮ ਹੈ ਕਿ ਵਾਕਿਆ ਦਰਬਾਰ ਸਾਹਿਬ ਅੰਗਰੇਜ਼ ਲੋਕ ਵੀ ਆਉਂਦੇ ਆ, ਪਾਕਿਸਤਾਨ, ਈਵਨ ਪਾਕਿਸਤਾਨ ਤੋਂ ਮੁਸਲਿਮ ਲੋਕ ਵੀ ਆਉਂਦੇ ਆ।
ਹੂੰ ਹੂੰ ਹੂੰ
ਕਿਹੜਾ ਧਰਮ ਹੈ ਜਿਹੜਾ ਉੱਥੇ ਸਿਜਦਾ ਨਹੀਂ ਕਰਦਾ, ਸਿਰ ਨਹੀਂ ਝੁਕਾਉਂਦਾ? ਇਹ ਗੱਲ ਨੂੰ ਕਹਿਣਾ ਕਿ ਸਿਰਫ ਸਿੱਖਾਂ ਵਾਸਤੇ ਨਹੀਂ, ਸਾਰੇ ਧਰਮਾਂ ਦੀ ਆਸਥਾ ਉਹਨਾਂ ਨਾਲ ਜੁੜੀ ਹੋਈ ਹੈ। ਔਰ ਜਿਹੜਾ ਇੱਕ ਮੰਦਭਾਗਾ ਚੌਦਾਂ ਤਰੀਕ ਤੋਂ ਲੈ ਕੇ ਲਗਾਤਾਰ ਪਹਿਲਾਂ ਪੰਜ ਮੇਲਾਂ ਆਉਂਦੀਆਂ, ਪੰਜ ਮੇਲਾਂ ਤੋਂ ਬਾਅਦ ਰੀਸੈਂਟਲੀ ਬੀਤੇ ਦਿਨੀ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਮਿਲਨਾਡੂ ਜਾ ਕੇ। ਪੰਜਾਬ ਸਰਕਾਰ ਨੇ ਜੇਕਰ ਤਾਂ ਕਿਸੇ ਦਾ ਵੀ ਐਨਕਾਊਂਟਰ ਕਰਨਾ ਹੈ, ਫੇਕ ਐਨਕਾਊਂਟਰ ਦੀ ਮੈਂ ਗੱਲ ਕਰਦਾ, ਤਾਂ ਮਿੰਟੋ ਮਿੰਟ ਕਹਿੰਦੇ ਜੀ ਬੰਦਾ ਚੱਕ ਲਿਆ ਸੀ, ਮਾਰਤਾ, ਐਨਕਾਊਂਟਰ ਕਰਤਾ। ਕਿਉਂ? ਨਸ਼ੇ ਨਾਲ ਉਹਦੇ ਸੰਬੰਧ ਸੀ। ਕਿੰਨੇ ਕੇਸ ਸਾਹਮਣੇ ਆਏ ਆ, ਮਿੰਟ ਲਾਉਂਦੇ ਆ ਤੇ ਅਗਲੇ ਦਿਨ ਨਾਲ ਦੀ ਨਾਲ ਹੀ ਪਾ ਦਿੰਦੇ ਆ। ਜਿਵੇਂ ਅਬੋਹਰ ਇੱਕ ਵਪਾਰੀ ਦਾ ਕਤਲਕਾਂਡ ਹੁੰਦਾ ਹੈ, ਅਗਲੇ ਦਿਨ ਹੀ ਨਾਲ ਦੀ ਨਾਲ ਬੰਦੇ ਫੜਦੇ ਆ, ਉਹ ਉਹਨਾਂ ਨੂੰ ਐਨਕਾਊਂਟਰ ਕਰ ਦਿੰਦੇ, ਹਾਲਾਂ ਫੇਕ ਐਨਕਾਊਂਟਰ ਹੁੰਦਾ। ਤੇ ਜਦੋਂ ਏਡੀ ਵੱਡੀ ਆਸਥਾ ਦੇ ਨਾਲ ਏਡੀ ਵੱਡੀ ਆਸਥਾ ਨਾਲ ਖਿਲਵਾੜ ਲੋਕ ਕਰਦੇ ਆ, ਤੇ ਉਹਨਾਂ ਉੱਪਰ ਕੀ ਕੀਤਾ ਜਾਂਦਾ ਹੈ? ਕਿੱਥੋਂ ਜਾ ਕੇ ਜਾ ਕੇ ਕਹਿੰਦੀ ਪੁਲਿਸ ਵੀ ਚਾਰ ਦਿਨ ਬਾਅਦ ਤਾਮਿਲਨਾਡੂ ਗਏ ਆ ਜੀ, ਬੰਦੇ ਚੱਕ ਕੇ ਲਿਆਏ ਆ ਜੀ। ਉਹਨਾਂ ਦੇ ਚੱਕਣ ਦੇ ਬਾਵਜੂਦ ਵੀ ਅੱਜ ਦੋ ਮੇਲਾਂ ਆ ਚੁੱਕੀਆਂ, ਸੱਤ ਮੇਲਾਂ ਟੋਟਲ ਹੋ ਚੁੱਕੀਆਂ। ਉਹ ਜਿਹੜੀਆਂ ਦੋ ਮੇਲਾਂ ਕੀਤੀਆਂ, ਕਿਹੜੇ ਅਨਸਰ ਨੇ, ਕਿਹੜੇ ਲੋਕ ਨੇ, ਕੀ ਸਿੱਖ ਔਰ ਧਰਮ ਨੂੰ ਲੜਾਉਣ, ਸਿੱਖ ਔਰ ਹਿੰਦੂ ਧਰਮ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ? ਮਾਨ ਸਾਹਿਬ ਚਾਹੁੰਦੇ ਕੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਸੈਸ਼ਨ ਚੱਲਿਆ ਵਿਧਾਨ ਸਭਾ ਦਾ, ਇਹਨਾਂ ਨੇ ਗੱਲ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ, ਕਿ ਜਿਵੇਂ ਬੇਅਦਬੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਤਾਂ ਸਾਰੇ ਧਰਮਾਂ, ਸਾਰੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦੀ ਬੇਅਦਬੀਆਂ ਦੇ ਉੱਪਰ ਅਸੀਂ ਇੱਕ ਠੋਸ ਕਦਮ ਚੱਕਣ ਵਾਸਤੇ ਇੱਕ ਬਿੱਲ ਲਿਆਂਦਾ, ਉਹ ਪਾਸ ਅਸੀਂ ਕਰਤਾ।
ਹੂੰ
ਮੈਂ ਮਾਨ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬਿੱਲ ਤੁਹਾਨੂੰ ਕਦੋਂ ਨਜ਼ਰ ਆਇਆ? ਜਦੋਂ ਕਿ ਜਦੋਂ ਕਿ ਤਰਨ ਤਾਰਨ ਦਾ ਇਲੈਕਸ਼ਨ, ਉਹ ਸਾਰਾ ਮਾਝਾ ਬੈਲਟ ਜਿਹੜਾ ਹੈ ਕਿਸੇ ਆਸਥਾ ਨਾਲ ਜੁੜਿਆ ਹੋਇਆ, ਤੁਸੀਂ ਉਹਨਾਂ ਦੀ ਆਸਥਾ ਨੂੰ ਚੋਟ ਪਹੁੰਚਾਉਣ ਦਾ ਕੰਮ ਕਰ ਰਹੇ ਹੋ। ਇਹ ਮੈਂ ਕਿਉਂ ਕਹਿ ਰਿਹਾ? ਤੁਸੀਂ ਉੱਥੇ ਜਾ ਕੇ ਇੱਕ ਬਿੱਲ ਪਾਸ ਕਰਦੇ ਹੋ ਤੇ ਜਦੋਂ ਵਿਜੇ ਕੁਮਾਰ ਪ੍ਰਤਾਪ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਬਾਰ-ਬਾਰ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਹੈ ਕਿ ਮੇਰੇ ਕੋਲ ਪ੍ਰੂਫ ਨੇ, ਸਿੱਟ ਦੀ ਹਰੇਕ ਚੀਜ਼ ਦੀ ਰਿਪੋਰਟ ਹੈ, ਜਿਹੜਾ ਬਹਿਬਲ ਕਲਾਂ ਗੋਲੀਕਾਂਡ ਹੋਇਆ ਔਰ ਉੱਥੇ ਜਿਹੜੀ ਬੇਅਦਬੀ ਹੋਈ, ਉਹਦੇ ਉੱਪਰ ਤੁਹਾਡੇ ਤੋਂ ਕੋਈ ਸੰਗਿਆਨ ਨਹੀਂ ਲਿਆ ਗਿਆ। ਸਿਰਫ ਇੱਕ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਹਾਡਾ ਕੋਈ ਵਿਧਾਇਕ, ਤੁਹਾਡਾ ਕੋਈ ਮੰਤਰੀ, ਸੀਐਮ ਸਾਹਿਬ ਤੁਸੀਂ ਵੀ ਹੁਣ ਤੱਕ ਕੋਈ ਬਿਆਨ ਐਡੇ ਵੱਡੇ ਮਸਲੇ ਦੇ ਉੱਪਰ ਕਿਉਂ ਨਹੀਂ ਦਿੱਤਾਗਾ? ਇਹ ਵੀ ਸਵਾਲੀਆ ਨਿਸ਼ਾਨ ਹੈ ਕਿ ਕਿਤੇ ਇਹਦੇ ਉੱਪਰ ਸਿਆਸਤ ਤਾਂ ਨਹੀਂ ਹੋ ਰਹੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿੱਦਾਂ ਪਿੱਛੇ ਵਿਜੇ ਕੁਮਾਰ ਪ੍ਰਤਾਪ ਜੀ ਗੱਲ ਕਰਦੇ ਰਹੇ, ਕੋਈ ਇਨਸਾਫ ਨਹੀਂ ਮਿਲਿਆ, ਉਸੇ ਤਰ੍ਹਾਂ ਦਰਬਾਰ ਸਾਹਿਬ ਦੇ ਉੱਪਰ ਐਡੇ ਵੱਡੇ ਅਟੈਕ, ਕੀ ਕਹਿ ਰਿਹਾ ਜੀ ਆਰਡੀਐਕਸ ਦਾ ਹਮਲਾ ਅਸੀਂ ਕਰਾਂਗੇ। ਹੁਣ ਜਿਹੜੀਆਂ ਦੋ ਮੇਲਾਂ ਆਈਆਂ, ਕਹਿੰਦੇ ਜੀ ਲੰਗਰ ਹਾਲ, ਜਿੱਥੇ ਹਜ਼ਾਰਾਂ ਲੱਖਾਂ ਲੋਕ ਆ ਕੇ ਲੰਗਰ ਛਕਦੇ ਆ, ਇਦਾਂ ਦੀਆਂ ਮੇਲਾਂ ਆਉਣ ਜਾਣ ਦੇ ਬਾਵਜੂਦ ਜਾਂ ਸੈਂਸਿਟਿਵ ਮਾਹੌਲ ਬਣਨ ਦੇ ਬਾਵਜੂਦ ਵੀ ਹੁਣ ਤੱਕ ਇਹਨਾਂ ਵੱਲੋਂ ਕਿਸੇ ਦਾ ਬਿਆਨ ਕਿਉਂ ਨਹੀਂ ਆਇਆ? ਸਵਾਲੀਆ ਨਿਸ਼ਾਨ ਇਹ ਬਣਦਾ ਹੈ।
ਤੁਹਾਨੂੰ ਲੱਗਦਾ ਕਿ ਇਹਨਾਂ ਦੀ ਚੁੱਪੀ ਕੋਈ ਕੋਈ ਨਾ ਕੋਈ ਕਾਰਨ ਹੈ ਪਿੱਛੇ?
ਪੂਰਾ ਕਾਰਨ ਹੈ ਜੀ, ਜਿਹੜਾ ਤਰਨਤਾਰਨ ਦਾ ਇਲੈਕਸ਼ਨ ਹੈ ਬਹੁਤ ਵੱਡਾ ਇੱਕ ਕਾਰਨ ਹੈ, ਕਿਉਂਕਿ ਉੱਥੇ ਸਿੱਖ ਵੀ ਹੈ, ਉੱਥੇ ਹਿੰਦੂ ਵੀ ਹੈ, ਜ਼ਿਆਦਾਤਰ ਵੋਟ ਜਿਹੜੀ ਹੈ ਸਿੱਖ ਸਿੱਖ ਲੋਕਾਂ ਦੀ ਹੈਗੀ ਹੈ, ਉੱਥੇ ਇਫੈਕਟ ਡਾਇਰੈਕਟਲੀ ਕਰਦਾ ਇਹ ਗੱਲ ਨੂੰ ਲੈ ਕੇ। ਔਰ ਬਾਕੀ ਪਾਰਟੀਆਂ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ, ਚਾਹੇ ਕਾਂਗਰਸ ਹੈ, ਅਕਾਲੀ ਦਲ ਹੈ, ਭਾਜਪਾ ਵਾਲੇ ਨੇ, ਸਾਰੀਆਂ ਪਾਰਟੀਆਂ ਨੇ ਮੈਂ ਜ਼ਿਕਰ ਕਰਦਾ, ਕਿਉਂਕਿ ਦੇਖੋ ਕੱਲੀ ਆਪਣੀ ਰਾਜਨੀਤੀ ਇੱਕ ਰਾਜਨੀਤੀ ਨੂੰ ਲੈ ਕੇ ਆਪਾਂ ਇੰਨੇ ਕੁ ਸੰਦਰਭ ਹੋ ਜਾਂਦੇ ਹਾਂ, ਠੀਕ ਹੈ ਜੀ ਅਸੀਂ ਤਾਂ ਇਲੈਕਸ਼ਨ ਲੜਨਾ ਹੈ, ਅਸੀਂ ਮਸਲਿਆਂ ਤੋਂ ਕੀ ਲੈਣਾ। ਇੰਨਾ ਵੱਡਾ ਮਸਲਾ ਹੈ ਇਹ, ਇਹਨੂੰ ਗੱਲ ਨੂੰ ਸਮਝੋ। ਅੱਜ ਲੋਕਾਂ ਦੀ ਆਸਥਾ ਤਾਂ ਜੁੜੀ ਜੁੜੀ ਹੈ, ਪ੍ਰਮਾਤਮਾ ਦਾ ਉਹ ਘਰ ਹੈ, ਤੁਹਾਨੂੰ ਉਹ ਨਹੀਂ ਦੀਂਦਾ ਪਿਆ, ਤੁਹਾਨੂੰ ਸਿਰਫ ਆਪਣੀ ਰਾਜਨੀਤੀ ਚਮਕਾਉਣੀ ਹੈ। ਤੇ ਜਿਹੜੇ ਲੋਕ ਇਹਨਾਂ ਦੇ ਉੱਪਰ ਰਾਜਨੀਤੀ ਕਰ ਰਹੇ ਹੈ, ਮੈਂ ਦੱਸ ਦੇਣਾ ਚਾਹੁੰਦਾ ਪ੍ਰਮਾਤਮਾ ਤੁਹਾਨੂੰ ਦੇਖ ਰਿਹਾ। ਐਡਾ ਸੈਂਸਿਟਿਵ ਮਾਹੌਲ ਬਣ ਜਾਣ ਦੇ ਬਾਵਜੂਦ ਵੀ ਜਿੱਥੇ ਦੇਸ਼ ਕੀ ਦੁਨੀਆ ਭਰ ਦੇ ਵਿੱਚ ਅਖਬਾਰਾਂ 'ਚ ਖਬਰਾਂ ਆ ਰਹੀਆਂ ਕਿ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ, ਹਾਲਾਤ ਕਿਹੜੇ ਵਿਗੜਨੇ ਨੇ, ਪਰ ਮਾਨ ਸਾਹਿਬ ਤੁਹਾਡੇ ਕਿਸੇ ਵਿਧਾਇਕ ਨੇ ਹੁਣ ਤੱਕ ਕੋਈ ਬਾਈਟ ਨਹੀਂ ਦਿੱਤੀ, ਕੋਈ ਸਪਸ਼ਟੀਕਰਨ ਨਹੀਂ ਦਿੱਤਾ ਆਪਦਾ, ਤੇ ਮਿੰਟ ਲਾਉਣੇ ਤੁਸੀਂ ਇਨਕਾਊਂਟਰ ਕਰਨ ਲੱਗੇ, ਇਹਦੇ ਵਿੱਚ ਤੁਹਾਡੇ ਕੋਲ ਬੰਦੇ ਤੱਕ ਨਹੀਂ ਫੜੇ ਜਾਂਦੇ ਪਏ। ਜਿਹੜਾ ਬੰਦਾ ਫੜਿਆ ਇਹ ਵੀ ਕਿਤੇ ਸ਼ੱਕ ਸ਼ੱਕ ਦੇ ਦਾਇਰੇ 'ਚ ਆਉਂਦਾ ਕਿ ਬੰਦਾ ਤਾਂ ਫੜਿਆ ਗਿਆ, ਫਿਰ ਮੇਲਾਂ ਹੋਰ ਕਿਵੇਂ ਆ ਗਈਆਂ?
ਹੂੰ ਇਹਦਾ ਮਤਲਬ ਵੀ ਗਰੁੱਪ 'ਚ ਕੰਮ ਕਰ ਰਹੇ ਹੋ ਪਿੱਛੇ।
ਗੱਲ ਤਾਂ ਇਹ ਹੈ ਨਾ, ਪਿੱਛੇ ਪੂਰਾ ਗਰੁੱਪ ਹੈ ਜੀ। ਹੁਣ ਉਹ ਕਿਹੜਾ ਗਰੁੱਪ ਹੈ, ਕੀ ਸ਼ੜਯੰਤਰ ਹੈ, ਪੰਜਾਬ ਦਾ ਕੀ ਮਾਹੌਲ ਬਣਾਉਣਾ ਚਾਹੁੰਦੇ ਹੈ? ਜਦੋਂ ਸੈਂਟਰ ਸਰਕਾਰ ਨੇ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਸ਼ਿਓਰ ਕਰਦੇ ਹਾਂ, ਜਿਹੜੀ ਸਾਡੀ ਲੋੜ ਪੈਂਦੀ ਹੈ ਤੁਸੀਂ ਸਾਨੂੰ ਦੱਸੋ, ਬਾਰ-ਬਾਰ ਜਵਾਬ ਦੇ ਰਹੇ ਹੈ ਪੰਜਾਬ ਸਰਕਾਰ ਨੂੰ, ਤੇ ਮਾਨ ਸਾਹਿਬ ਕੀ ਕਹਿੰਦੇ? ਨਹੀਂ ਜੀ ਅਸੀਂ ਸਕਸ਼ਮ ਆ, ਸਾਨੂੰ ਸਾਡੀ ਪੰਜਾਬ ਪੁਲਿਸ ਤੇ ਭਰੋਸਾ ਹੈ, ਸਾਡੀ ਪੰਜਾਬ ਪੁਲਿਸ ਇੰਨੀ ਦੀ ਸ਼ਕਤਮ ਸਕਸ਼ਮ ਹੈ, ਅਸੀਂ ਸੰਭਾਲ ਲਾਂਗੇ। ਜਦੋਂ ਸੈਂਟਰ ਏਜੰਸੀਆਂ ਤੁਹਾਡੇ ਨਾਲ ਲੱਗੀਆਂ, ਤੁਸੀਂ ਉਹਨਾਂ ਦੀ ਮਦਦ ਕਿਉਂ ਨਹੀਂ ਲੈ ਰਹੇ? ਸਿਰਫ ਆਪਣੀ ਝੂਠੀ ਵਾਹੋ ਵਾਹੀ ਖੱਟਣ ਦੇ ਖੱਟਣ ਦੇ ਕਰਕੇ ਐਡੀ ਵੱਡੀ ਨਿਗਲੀਜੈਂਸੀ ਤੁਹਾਡੀ ਹੈ ਕਿ ਐਸਜੀਪੀਸੀ ਦੀ ਦੇਖੋ ਉਹਨਾਂ ਦੀ ਆਈਡੀ 'ਚ ਉਹਨਾਂ ਦੀ ਈਮੇਲ ਆਉਂਦੀ ਹੈ ਲਗਾਤਾਰ ਇੰਨੀਆਂ ਈਮੇਲ, ਤੁਸੀਂ ਇਸ ਸੈਂਸਿਟਿਵ ਕੇਸ ਨੂੰ ਮਖੌਲ ਸਮਝਿਆ ਹੈ, ਮਜ਼ਾਕ ਸਮਝਿਆ ਹੈ।
ਪੂਰੀ ਦੁਨੀਆ ਦੇ ਵਿੱਚ ਇੱਕ ਚਰਚਾ ਬਣੀ ਹੋਈ ਹੈ, ਤੁਹਾਨੂੰ ਕੋਈ ਸਮਝ ਨਹੀਂ ਆ ਰਿਹਾ। ਸੈਂਟਰ ਸਰਕਾਰ ਦੀ ਤੁਸੀਂ ਮਦਦ ਲੈਣਾ ਨਹੀਂ ਚਾਹੁੰਦੇ, ਪੰਜਾਬ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਤਾਂ ਫਿਰ ਇਹਦੇ ਉੱਪਰ ਕੀ ਸਮਝੀਏ? ਸਿਰਫ ਇੱਕ ਰਾਜਨੀਤੀ ਹੈ, ਹੋਰ ਮੈਂ ਨਹੀਂ ਸਮਝਦਾ।
ਹੂੰ
ਇਹਦੇ ਪਿੱਛੇ ਸਿਰਫ ਰਾਜਨੀਤੀ ਕੰਮ ਕਰ ਰਹੀ ਹੈ। ਐਂਡ ਆਫ the and ਸਾਫ਼ ਨਜ਼ਰ ਆਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿ ਇਸ ਸਮੇਂ ਦੇ ਵਿੱਚ ਕੀ ਕੀ ਕੁਛ ਕੀਤਾ। ਕਿਉਂ ਮੈਂ ਇਹ ਕਹਿ ਰਿਹਾ? ਕਿਉਂਕਿ ਹੁਣ ਤੱਕ ਬਿਆਨ ਨਹੀਂ ਆਏ ਇਹਨਾਂ ਦੇ।
ਹੂੰ ਠੀਕ ਹੈ, ਪਹਿਲਾਂ ਵੀ ਚਲੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਅਟੈਕ ਹੋਇਆ, ਸਾਰਿਆਂ ਦੇ ਧਿਆਨ ਦੇ ਵਿੱਚ ਹੀ ਹੈ, ਠੀਕ ਹੈ, ਪਰ ਉਸ ਚੀਜ਼ ਨੂੰ ਲੈ ਕੇ ਹੁਣ ਫਿਰ ਕਿਸੇ ਬੰਦੇ ਵੱਲੋਂ ਕਹਿ ਦੇਣਾ, ਹੁਣ ਬੰਦਾ ਚਾਹੇ ਫੜ ਲਿਆ ਗਿਆ, ਕਿ ਇਸ ਚੀਜ਼ ਦੀ ਵੇਟ ਦੇ ਵਿੱਚ ਕਿ ਜਿਹੜੇ ਦੂਜੇ ਪਿੱਛੇ ਜਿੰਨਾ ਚਿਰ ਆਰਡੀਐਕਸ ਲਾ ਕੇ ਡਾਉਂਦੇ ਨੇ, ਉਹਨਾਂ ਚਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ?
ਸਪਸ਼ਟ ਨਜ਼ਰ ਆ ਰਿਹਾ ਹੈ। ਪਹਿਲੀ ਗੱਲ ਹੈ, ਬੰਦਾ ਫੜਿਆ ਕਦੋਂ ਜਾਂਦਾ ਹੈ? ਚੌਦਾਂ ਤਰੀਕ ਤੋਂ ਮੇਲਸ ਆ ਰਹੀਆਂ, ਕੋਈ ਰਿਪਲਾਈ ਨਹੀਂ ਇਹਨਾਂ ਦਾ, ਕੋਈ ਜਵਾਬ ਨਹੀਂ।
ਹੂੰ
ਜਵਾਬ ਕਦੋਂ ਆਉਂਦਾ? ਚਾਰ ਦਿਨ ਬਾਅਦ। ਤੇ ਬੰਦਾ ਕਿੱਥੋਂ ਫੜਿਆ ਜਾਂਦਾ? ਤਾਮਿਲਨਾਡੂ ਤੋਂ। ਉਹ ਵੀ ਬੰਦਾ ਕਿਹੜਾ ਫੜਿਆ ਜਾਂਦਾ? ਉਹ ਕਹਿੰਦੇ ਵੀ ਕੋਈ ਟੈਕਨੋਲੋਜੀ ਨਾਲ ਰਿਲੇਟਡ ਬੰਦਾ ਹੈ, ਹਾਈਲੀ ਕੁਆਲੀਫਾਈਡ ਬੰਦਾ ਕੋਈ, ਕਹਿੰਦੇ ਵੀ ਉਹ ਬੰਦੇ ਦਾ ਪਿੱਛੇ ਹੱਥ ਹੋਊਗਾ।
ਹੂੰ ਇੰਜੀਨੀਅਰ।
ਜੇ ਉਹ ਬੰਦੇ ਦਾ ਹੱਥ ਸੀਗਾ ਤੇ ਜਿਹੜੇ ਉਸ ਤੋਂ ਬਾਅਦ ਮੇਲ ਆਈਆਂ, ਉਹ ਜਿਹੜਾ ਤੁਸੀਂ ਬੰਦਾ ਚੱਕਿਆ, ਉਹ ਬੰਦੇ ਦਾ ਰਿਮਾਂਡ ਲਿਆ ਹੋਊਗਾ, ਕਿ ਉਹ ਬੰਦੇ ਨੂੰ ਪਤਾ ਨਹੀਂ ਕੀਤਾ ਵੀ ਕਿਹੜੇ ਕਿਹੜੇ ਸਰਗਨਾ ਨਾਲ ਨੇ? ਇਹ ਕਿਉਂ ਨਹੀਂ ਪੇਸ਼ ਹੋਏ ਸਾਹਮਣੇ ਵੀ ਇਹ ਬੰਦੇ ਵੀ ਇਨਵੋਲਵ ਨੇ? ਉਹ ਬੰਦੇ ਫੜੇ ਕਿਉਂ ਨਹੀਂ ਗਏ, ਟਰੈਕ ਕਿਉਂ ਨਹੀਂ ਕੀਤੇ ਗਏ? ਕੀ ਇਹ ਵੇਟ ਕਰ ਰਹੇ ਨੇ ਵਾਕਈ, ਕੀ ਇੰਤਜ਼ਾਰ ਕਰ ਰਹੇ ਨੇ? ਇਸ ਟਾਈਮ ਦੇ ਵਿੱਚ ਤਾਂ ਹਾਈਲੀ ਸਿਕਿਉਰਿਟੀ ਉੱਥੇ ਹੋਣੀ ਚਾਹੀਦੀ ਹੈ ਦਰਬਾਰ ਸਾਹਿਬ, ਉੱਥੇ ਤਾਂ ਕੋਈ ਵੀ ਏਦਾਂ ਦੀ ਮੂਵਮੈਂਟ ਹੁੰਦੀ ਹੈ। ਮੈਂ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦਾ, ਮੈਨੂੰ ਬੜਾ ਦੁੱਖ ਮਹਿਸੂਸ ਹੁੰਦਾ ਹੈ, ਕਈ ਲੋਕ ਚਾਹੇ ਕਿਸੇ ਧਰਮ ਦੇ ਹੋਣ, ਹਿੰਦੂ ਹੋਣ, ਸਿੱਖ ਹੋਣ, ਚਾਹੇ ਈਸਾਈ ਹੋਣ ਤੇ ਚਾਹੇ ਕੋਈ ਵੀ ਧਰਮ ਦੇ ਲੋਕ ਹੋਣ, ਜਿਹੜੇ ਅੰਦਰ ਜਾ ਕੇ ਵੀਡੀਓ ਬਣਾਉਂਦੇ ਨੇ, ਦਰਬਾਰ ਸਾਹਿਬ ਦੀਆਂ ਵੀਡੀਓ ਬਣਾਉਂਦੇ ਨੇ, ਉੱਥੇ ਜਾ ਕੇ ਪਿੱਛੇ ਰੀਲਾਂ ਬਣਾ ਬਣਾ ਕੇ ਤੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾਉਂਦੇ ਨੇ, ਇੱਕ ਆਸਥਾ ਨੂੰ ਠੇਸ ਪਹੁੰਚਾਉਣ ਦਾ ਕੰਮ ਕਰਦੇ ਪਏ ਆ। ਮੈਂ ਕਹਿੰਦਾ ਪਿਆ ਵੀ ਦਰਬਾਰ ਸਾਹਿਬ ਨੂੰ ਇੰਨਾ ਇੰਨਾ ਸਿਕਿਉਰਲੀ ਕਰਨਾ ਚਾਹੀਦਾ ਹੈ, ਉੱਥੇ ਪਰਿੰਦਾ ਵੀ ਪਰ ਨਾ ਮਾਰ ਸਕੇ। ਐਸਜੀਪੀਸੀ ਜਿਹੜੀ ਹੈ ਬਿਲਕੁਲ ਫ੍ਰੀ ਫ੍ਰੀ ਹੈਂਡ ਹੋ ਕੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਕਿਸੇ ਦਬਾਅ ਹੇਠ ਨਹੀਂ।
ਹੂੰ
ਤਾਂ ਹੀ ਇਹ ਸਾਰਾ ਕੁਝ ਆਪਾਂ ਇਸ ਮਸਲੇ ਨੂੰ ਗੰਭੀਰਤਾ ਨੂੰ ਸਮਝ ਕੇ ਕੋਈ ਹੱਲ ਕਰ ਸਕਦੇ ਹਾਂ। ਸੈਂਟਰ ਨੂੰ ਲਿਖਤੀ ਦੇ ਵਿੱਚ ਦਿਓ, ਸੈਂਟਰ ਦੀ ਮਦਦ ਜੇ ਦੇਣਾ ਚਾਹੁੰਦੀ ਹੈ ਸੈਂਟਰ ਤੋਂ ਤੁਸੀਂ ਮਦਦ ਲਓ।
ਪਰ ਗੱਲ ਇੱਥੇ ਕਿ ਤੁਹਾਡੀ ਗੱਲ ਠੀਕ ਹੈ, ਇਹ ਹਰੇਕ ਬੰਦਾ ਚਾਹੁੰਦਾ ਜਿਹੜਾ ਆਸਥਾ ਦੇ ਮੁਤਾਬਕ ਉਸ ਦਰਬਾਰ ਸਾਹਿਬ ਨੂੰ ਦੇਖਦਾ, ਚਾਹੇ ਉਹ ਕਿਸੇ ਵੀ ਧਰਮ ਮਜ਼ਹਬ ਦਾ ਹੋਵੇ, ਇਹਦਾ ਕੋਈ ਮਤਲਬ ਨਹੀਂ। ਪਰ ਜਿਹੜੀ ਗੱਲ ਹੁਣ ਆਉਂਦੀ ਹੈ, ਆਮ ਲੋਕਾਂ ਨੂੰ ਉੱਥੇ ਵੀਡੀਓ ਬਣਾਉਣ ਤੋਂ ਰੋਕਣ ਦੀ ਜਿਹੜੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਜਦੋਂ ਕੋਈ ਲੀਡਰ ਆਉਂਦਾ ਹੈ, ਉਹਦੇ ਨਾਲ ਜਿਹੜੇ ਹੁੰਦੇ ਆ ਉਹ ਸਾਰਾ ਕੁਝ ਸਿਸਟਮ ਚੱਲਦਾ, ਉਦੋਂ ਬਾਅਦ ਫਿਰ ਆਮ ਲੋਕ ਵੀ ਕਹਿ ਦਿੰਦੇ ਯਾਰ ਸਾਨੂੰ ਕਿਉਂ ਨਹੀਂ ਅਧਿਕਾਰ, ਇੱਥੇ ਆ ਕੇ ਚੱਕਰ ਸਾਰਾ ਪੈ ਜਾਂਦਾ।
ਇੱਥੇ ਆ ਕੇ ਹੀ ਇਹੀ ਨੈਗਲੀਜੈਂਸੀ ਦੀ ਮੈਂ ਗੱਲ ਕਰਦਾ, ਦਰਬਾਰ ਸਾਹਿਬ ਦੇ ਬਿਲਕੁਲ ਅੰਦਰ ਜਿੱਥੇ ਪ੍ਰਕਾਸ਼ ਹੈ ਜੀ, ਉੱਥੇ ਜਾ ਕੇ ਤੁਸੀਂ ਵੇਖੋ ਕੋਈ ਲੀਡਰ ਜਾਂਦਾ ਹੈ, ਜਦੋਂ ਸਿਜਦਾ ਕਰਦਾ, ਨਤਮਸਤਕ ਹੁੰਦਾ, ਉਹਦੀ ਵੀਡੀਓ ਬਾਹਰ ਕਿਵੇਂ ਆ ਗਈਆਂ?
ਹੂੰ ਹਾਂ, ਉਹ ਉਹੀ ਉਹੀ ਗੱਲ ਹੈ ਨਾ,
ਤੁਸੀਂ ਦੇਖੋ ਜਿੰਨੇ ਵੀ ਕੋਈ ਵੱਡੇ ਲੋਕ ਆਏ ਹੈ ਹੁਣ ਤੱਕ, ਜਿੰਨੇ ਵੀ ਹਾਈ ਪ੍ਰੋਫਾਈਲ ਕੇਸ ਆਏ ਹੈ, ਜਦੋਂ ਅੰਦਰ ਜਾਂਦੇ, ਮੈਂ ਜਦੋਂ ਦੇਖ ਕੇ ਹੈਰਾਨ ਹੁੰਦਾ ਉਸ ਗੱਲ ਨੂੰ ਕਿ ਇੱਕ ਸੈਂਸਿਟਿਵ ਇੱਕ ਸੈਂਸਿਟਿਵ ਏਰੀਆ ਹੈ ਉਹ, ਉਹਦੇ ਅੰਦਰ ਜਾ ਕੇ ਤੁਸੀਂ ਕਿਸ ਤਰੀਕੇ ਨਾਲ ਪੂਰਾ ਸ਼ੂਟ ਕਰ ਰਹੇ ਹੋ?
ਉਹਨਾਂ ਦੀਆਂ ਤਸਵੀਰਾਂ ਬਾਹਰ ਆਉਂਦੀਆਂ।
ਇਹਦਾ ਮਤਲਬ ਤੁਸੀਂ ਆਪ ਹੀ ਸਾਰੀ ਚੀਜ਼ਾਂ ਦਿਖਾ ਰਹੇ ਹੋ, ਅੰਦਰਲੀ ਸਾਰੀ ਚੀਜ਼ ਤੁਸੀਂ ਆਪ ਹਾਈਲਾਈਟ ਕਰ ਰਹੇ ਹੋ ਕਿ ਆਹ ਕੁਝ ਐਦਾਂ ਸਾਰਾ ਸਿਨੈਰੀਓ ਹੈ, ਉਹਦੇ ਮੁਤਾਬਿਕ ਅਗਲੇ ਸਾਰੀ ਪਲੈਨਿੰਗ ਬਣਾ ਲੈਂਦੇ ਆ।
ਹੂੰ
ਜੇਕਰ ਵੱਡੇ ਵੱਡੇ ਪੋਲੀਟੀਸ਼ੀਅਨਾਂ ਨੂੰ ਉੱਪਰ ਕੰਟਰੋਲ ਨਹੀਂ, ਫਿਰ ਆਮ ਲੋਕ ਤਾਂ ਕਹਿਣਗੇ ਹੀ ਨਾ ਕਿ ਜੇ ਵੀ ਜੀ ਉਹ ਉਹ ਕਰਦਾ ਸੀ ਤਾਂ ਫਿਰ ਅਸੀਂ ਵੀ ਕਰੀਏ। ਤੁਹਾਡੀ ਰੀਸ ਹੀ ਤਾਂ ਕਰਨਗੇ ਲੋਕ। ਜੇ ਲੀਡਰਾਂ ਦੇ ਉੱਪਰ ਹੀ ਨਾ ਕੰਟਰੋਲ ਕਰਿਆ ਗਿਆ ਜਾਂ ਹਾਈ ਪ੍ਰੋਫਾਈਲ ਬੰਦੇ ਦੇ ਉੱਪਰ ਕੰਟਰੋਲ ਨਾ ਕਰਿਆ ਗਿਆ, ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਬੰਦਾ ਆਉਣ ਜਾਣ ਵਾਲਾ, ਉਹਦੇ ਤਾਂ ਪਹਿਲਾਂ ਇਹ ਪਾਬੰਦੀ ਹੋਣੀ ਚਾਹੀਦੀ, ਇੱਥੇ ਜਿਹਨੇ ਨਤਮਸਤਕ ਹੋਣ ਆਉਣਾ ਇਨਸਾਨ ਹੋਣਾ ਚਾਹੀਦਾ, ਇਨਸਾਨ ਨਹੀਂ ਦੇਖਦੇਗੇ, ਇਹ ਦੇਖਦੇ ਵੀ ਵੀਵੀਆਈਪੀ ਕਿਹੜਾ ਹੈ, ਵੀਆਈਪੀ ਕਿਹੜਾ ਹੈ, ਨੋਰਮਲ ਬੰਦਾ ਕਿਹੜਾ ਹੈ।
ਹੂੰ
ਹਰੇਕ ਬੰਦੇ ਨੂੰ ਦਰਜੇ ਦੇ ਮੁਤਾਬਿਕ ਅੰਦਰ ਵਾੜਦੇ। ਮੈਂ ਇਹ ਗੱਲ ਦੀ ਵੀ ਗਲਤ ਗਲਤ ਮੰਨਦਾ ਤੇ ਇਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ, ਚਾਹੇ ਦਰਬਾਰ ਸਾਹਿਬ ਹੈ, ਚਾਹੇ ਕੋਈ ਮੰਦਿਰ ਹੈ, ਚਾਹੇ ਕੋਈ ਮਸਜਿਦ ਹੈ, ਚਾਹੇ ਕੋਈ ਏਰੀਆ। ਹਰ ਜਗ੍ਹਾ ਦੇ ਵਿੱਚ ਇੱਕ ਨਿਯਮ, ਇੱਕ ਕਾਇਦਾ ਹੋਣਾ ਚਾਹੀਦਾ। ਪਰਮਾਤਮਾ ਦੇ ਦਰ ਚੱਲੇ ਹੋ, ਉੱਥੇ ਜਾ ਕੇ ਵੀਆਈਪੀ ਕਲਚਰ ਨਹੀਂ ਦਿਖਾਉਣਾ ਚਾਹੀਦਾ। ਤੁਹਾਡੇ ਵੀਆਈਪੀ ਕਲਚਰ ਨੇ ਅੱਜ ਕਿਸ ਮੋੜ ਤੇ ਲਿਆ ਕੇ ਖੜਾ ਕਰਤਾ ਦਰਬਾਰ ਸਾਹਿਬ, ਦੱਸੋ। ਕਿੱਡੀ ਵਿਡੰਬਨਾ ਵਾਲੀ ਗੱਲ ਹੈ, ਕਿੱਡਾ ਮਨ ਦੁਖਦਾ ਇਸ ਗੱਲ ਨੂੰ ਲੈ ਕੇ ਵੀ ਕਿੱਥੇ ਲਿਆ ਕੇ ਤੁਸੀਂ ਖੜਾ ਕਰਤਾ।
ਹੂੰ ਸਰ, ਇਹ ਜਿਵੇਂ ਹੁਣ ਪੰਡਤ ਜੀ ਤੁਸੀਂ ਬੋਲੇ ਹੋ, ਇਸ ਚੀਜ਼ ਤੇ ਆਪਾਂ ਚਰਚਾ ਕਰ ਰਹੇ ਹਾਂ, ਬਹੁਤ ਸਾਰੇ ਲੋਕ ਇਸ ਚੀਜ਼ ਤੇ ਚੁੱਪ ਹੀ ਧਾਰ ਗਏ ਕਿ ਉਹ ਬੰਦਾ ਫੜਿਆ ਗਿਆ ਜਾਂ ਤੇ ਟਿੱਪਣੀ ਦਿੱਤੀ ਤੇ ਪਤਾ ਨਹੀਂ ਕੀ ਹਾਲਾਤ ਬਣ ਜਾਣਗੇ।
ਇਸ ਕਰਕੇ
ਮਤਲਬ ਇਸ ਗੱਲ ਤੇ ਇਹ ਟਿੱਪਣੀ ਵੀ ਨਹੀਂ ਕਰ ਸਕੇ, ਯਾਰ ਉਹ ਬੰਦੇ ਨੇ ਗਲਤ ਕੀਤਾ ਕੰਮ, ਉਹਦੀ ਬਣਦੀ ਸਜ਼ਾ ਹੋਣੀ ਚਾਹੀਦੀ ਉਹਨੂੰ।
ਮੈਂ ਤਾਂ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਵੀ ਅੱਜ ਚੁੱਪ ਨੇ, ਮੈਨੂੰ ਤਾਂ ਬੜੀ ਸ਼ਰਮ ਮਹਿਸੂਸ ਹੋ ਰਹੀ ਹੈ।
ਹੂੰ
ਇਹਦੇ ਉੱਪਰ ਮੈਂ ਰੋਜ਼ ਹੀ ਸੋਚਦਾ ਸੀਗਾ ਕੁਝ ਕਰਾਂ, ਕੋਈ ਗੱਲਬਾਤ ਤਾਂ ਪਾਵਾਂ, ਪਰ ਅੱਜ ਤੁਸੀਂ ਆਏ, ਮੈਨੂੰ ਬਹੁਤ ਚੰਗਾ ਲੱਗਿਆ। ਇਹ ਕੇਸ ਸਿਰਫ ਇਹ ਨਾ ਦੇਖਿਆ ਜਾਵੇ ਕਿ ਸਿਰਫ ਇਹ ਇੱਕ ਦਰਬਾਰ ਸਾਹਿਬ ਹੈ, ਇਹ ਦੇਖਿਆ ਜਾਵੇ ਇਹ ਆਸਥਾ ਹਰ ਧਰਮ ਦੀ ਆਸਥਾ ਹੈ।
ਹੂੰ
ਇਨਸਾਨ ਦੇ ਰੂਪ ਦੇ ਵਿੱਚ ਜਿੰਨੇ ਲੋਕ ਵੀ ਪਰਮਾਤਮਾ ਨੂੰ ਦੇਖਦੇ ਆ, ਹਾਜ਼ਰ ਨਾਜ਼ਰ ਹੋ ਕੇ ਨਤਮਸਤਕ ਕਰਦੇ ਆ, ਇਹ ਉਹਨਾਂ ਸਾਰਿਆਂ ਦੀ ਆਸਥਾ ਹੈ। ਇਹ ਨਾ ਹੋਵੇ ਕਿ ਕੱਲ ਨੂੰ ਜੇ ਅੱਜ ਇਹਨਾਂ ਦੀ ਚੁੱਪੀ ਦਰਬਾਰ ਸਾਹਿਬ ਲਈ ਚੁੱਪੀ ਹੈ, ਕੱਲ ਨੂੰ ਮੰਦਰਾਂ ਤੇ ਵੀ ਹੋਣਗੇ ਅਟੈਕ, ਮਸਜਿਦਾਂ ਤੇ ਵੀ ਹੋਣਗੇ ਅਟੈਕ, ਨਾਲ ਹੀ ਚਰਚਾਂ ਤੇ ਵੀ ਹੋਣਗੇ ਅਟੈਕ।
ਹੂੰ ਹੂੰ ਹੂੰ
ਕਿ ਜਦੋਂ ਧਰਮਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਏਗਾ, ਲੋਕਾਂ ਨੂੰ ਆਪਸ ਦੇ ਵਿੱਚ ਪਾੜਿਆ ਜਾਏਗਾ, ਉਦੋਂ ਇਹ ਆਪਣੀ ਚੁੱਪੀ ਖੋਲਣਗੇ ਕਿ ਕਿਸੇ ਨੂੰ ਮਰਵਾ ਕੇ ਇੱਕ ਦੂਜੇ ਨੂੰ ਆਪਸ ਵਿੱਚ ਭਿੜਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਜਿਵੇਂ ਚੁਰਾਸੀ ਦਾ ਦੌਰ ਸੀਗਾ ਉਹ ਦੌਰ ਲਿਆਉਣਾ ਚਾਹੁੰਦੇ ਹੈ। ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਫੇਲ ਹੈ। ਮੈਂ ਤਾਂ ਸ਼ਰੇਆਮ ਕਹਿੰਦਾ ਕਿ ਜੇ ਪੰਜਾਬ ਸਰਕਾਰ ਨਾ ਤਾਂ ਮਦਦ ਲੈ ਰਹੀ ਹੈ ਤੇ ਨਾ ਹੀ ਕੁਝ ਕਰ ਰਹੀ ਹੈ, ਇਹਦੇ ਉੱਪਰ ਚੁੱਪੀ ਵੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਪੋਲਿਟਿਕਸ ਹੈ, ਰਾਜਨੀਤੀ ਹੈ, ਇਹਨੂੰ ਸਮਝਣਾ ਪਏਗਾ।
ਹੂੰ
ਇੰਨੀਆਂ ਧਮਕੀਆਂ ਆ ਜਾਣ ਦੇ ਬਾਵਜੂਦ ਵੀ ਕੁਝ ਕੁਝ ਵੀ ਨਹੀਂ ਹੋ ਰਿਹਾ। ਪਰ ਮੈਂ ਇੱਥੋਂ ਇੱਕ ਗੱਲ ਕਹਿਣਾ ਚਾਹੁੰਦਾ ਆਪ ਜੀ ਦੇ ਚੈਨਲ ਰਾਹੀਂ, ਮੈਨੂੰ ਜਿੱਥੇ ਵੀ ਜਾਣਾ ਪਿਆ, ਮੈਂ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਔਰ ਨਾਲ ਹੀ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਵਿੱਚ ਇਹੋ ਜਿਹੇ ਲੋਕ ਹੈਗੇ ਆ ਜਿਨ੍ਹਾਂ ਲਈ ਆਸਥਾ ਹੈਗੀ ਅੱਜ ਵੀ, ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਜਿੱਥੇ ਵੀ ਸਾਨੂੰ ਜੋ ਕਰਨਾ ਪਿਆ ਅਸੀਂ ਸੰਘਰਸ਼ ਕਰਾਂਗੇ। ਜਿਹੜੇ ਆਰੋਪੀ ਹੈ ਉਹਨਾਂ ਨੂੰ ਅਸੀਂ ਅੰਦਰ ਟੰਗ ਕੇ ਰਹਾਂਗੇ, ਜਦੋਂ ਤੱਕ ਨਹੀਂ ਇਹ ਹੁੰਦਾ ਉਦੋਂ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਇਹ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ।
ਜੀ ਬਿਲਕੁਲ, ਜਿਵੇਂ ਤੁਸੀਂ ਉਹਦੀ ਥੋੜੀ ਚਰਚਾ ਕੀਤੀ ਹੈ ਕਿ ਇਹ ਤਰਨਤਾਰਨ ਵਾਲਾ ਇਲੈਕਸ਼ਨ ਵੀ ਹੋ ਸਕਦਾ ਹੈ, ਕਿਉਂਕਿ ਉਹ ਇਲੈਕਸ਼ਨ ਨੂੰ ਲੈ ਕੇ ਤਾਂ ਸਾਰੇ ਕਹਿ ਰਹੇ ਨੇ ਕਿ ਬੱਲੇ ਬੱਲੇ ਆਪਾਂ ਬੰਦਾ ਫਲਾਨਾ ਠੱਲ ਦੇਣਾ, ਕੋਈ ਜੁਆਇਨਿੰਗ ਕਰਾ ਰਿਹਾ, ਕੋਈ ਕੀ ਕਰ ਰਿਹਾ, ਮਤਲਬ ਇਹ ਚਰਚਾ ਚੱਲ ਰਹੀ ਹੈ। ਪਰ ਹੁਣ ਦੂਜੇ ਪਾਸੇ ਜੇ ਵੇਖੀਏ ਤੇ ਇੱਕ ਇਹਨਾਂ ਨੇ ਸੈਸ਼ਨ ਬੁਲਾਇਆ, ਚਾਹੇ ਤੁਸੀਂ ਵੀ ਉਹਦੇ ਚਰਚਾ ਕੀਤੀ ਹੈ ਕਿ ਇਹ ਹੋ ਸਕਦਾ ਕਿ ਉਹ ਵੋਟਾਂ ਨੂੰ ਆਪਦੇ ਹੜੱਪਣ ਦੀ ਖਾਤਰ ਇਮੋਸ਼ਨਲ ਬਲੈਕਮੇਲ ਜਿਹਨੂੰ ਕਹਿ ਦਿੰਦੇ ਆਪਾਂ ਵੀ ਉਹ ਕੀਤਾ ਹੋਵੇ, ਪਰ ਉਹਦੇ ਨਾਲ ਜਦੋਂ ਇਹ ਕੰਮ ਹੋਇਆ ਉਸ ਚੀਜ਼ ਤੇ ਆ ਕੇ ਕੋਈ ਵੀ ਨਹੀਂ ਬੋਲਦਾ। ਉਰਲੇ ਪਾਸੇ ਵੀਹ ਕਿਲੋਮੀਟਰ ਇਲੈਕਸ਼ਨ ਨੂੰ ਲੈ ਕੇ ਸਾਰੇ ਹੀ ਭੱਜੇ ਫਿਰਦੇ ਕਿ ਬੱਲੇ ਬੱਲੇ ਆਪਾਂ ਜਿੱਤਣਾ ਹੈ, ਆਪਾਂ ਐਂ ਕਰਨਾ, ਉਹ ਕਰਨਾ, ਯੋ ਕਰਨਾ।
ਇਸੇ ਕਰਕੇ ਤਾਂ ਲੋਕ ਕਹਿੰਦੇ ਗੰਦੀ ਰਾਜਨੀਤੀ।
ਹੂੰ
ਰਾਜਨੀਤੀ ਨੂੰ ਗੰਦਲਾ ਕਿਉਂ ਕਿਹਾ ਗਿਆ?
ਇਹਦਾ ਮਤਲਬ ਧਰਮ ਨਾਂ ਦੀ ਉਹਨਾਂ ਵਿੱਚ ਕੋਈ ਚੀਜ਼ ਨਹੀਂ।
ਕੁਛ ਨਹੀਂ ਹੈ। ਦੱਸੋ ਕਿਹੜਾ ਬੰਦਾ ਹੈ ਭਗਵੰਤ ਮਾਨ ਨੇ ਕਿੰਨੀ ਵਾਰੀ ਮਾਂ ਦੀ ਸਹੁੰ ਖਾਧੀ ਆ ਉਹਦੀ, ਕਿੰਨੀ ਵਾਰੀ ਸਹੁੰ ਖਾਧੀ ਕਿ ਅੱਜ ਤੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕਰਾਂਗਾ, ਸ਼ਰਾਬ ਨਹੀਂ ਪੀਵਾਂਗਾ। ਕਿੰਨੀ ਵਾਰ ਸ਼ਰਾਬ ਦਾ ਡੱਕਿਆ ਨਜ਼ਰ ਆਇਆ? ਮਾਂ ਦੀ ਸਹੁੰ ਖਾ ਕੇ ਮੁੱਕਰਿਆ। ਦਮਦਮਾ ਸਾਹਿਬ ਵਾਲੇ ਪਾਸੇ ਮੂੰਹ ਕਰਕੇ, ਗੁਟਕਾ ਸਾਹਿਬ ਹੱਥ 'ਚ ਫੜ ਕੇ, ਤਾਂ ਕੈਪਟਨ ਸਾਹਿਬ ਨੇ ਸਹੁੰ ਕਰ ਖਾ ਕੇ ਕੀ ਕਿਹਾ ਸੀ? ਨਸ਼ਾ ਮੈਂ ਕੁਛ ਕੁ ਚੰਦ ਕੁ ਦਿਨਾਂ ਦੇ ਵਿੱਚ ਖਤਮ ਕਰ ਦਿਆਂਗਾ। ਉਹਨਾਂ ਨੇ ਸਹੁੰ ਖਾਧੀ। ਅਰਵਿੰਦ ਕੇਜਰੀਵਾਲ ਨੇ ਸਹੁੰ ਖਾਧੀ ਸੀ, ਰਾਜਨੀਤੀ ਨਾਲ ਮੇਰਾ ਕਦੇ ਕੋਈ ਸੰਬੰਧ ਨਹੀਂ ਹੋਊਗਾ, ਤੇ ਨਾ ਮੈਂ ਕਦੇ ਮਹਿਲ ਲਾਂਗਾ, ਨਾ ਮੈਂ ਗੱਡੀਆਂ 'ਚ ਲਾਂਗਾ, ਤੇ ਨਾ ਮੈਂ ਵੀਆਈਪੀ ਕਲਚਰ ਰੱਖਾਂਗਾ। ਉਹ ਸਹੁੰ ਕਿੱਧਰ ਗਈ? ਜਿਹੜਾ ਵੀ ਬੰਦਾ ਰਾਜਨੀਤੀ 'ਚ ਆਇਆ, ਹੁਣ ਤੱਕ ਦੀ ਮੈਂ ਗੱਲ ਕਰਦਾ, ਸਹੁੰਆਂ ਖਾਣ ਵਾਲਾ ਬੰਦਾ ਤਾਂ ਪਹਿਲਾਂ ਹੀ ਝੂਠਾ ਹੁੰਦਾ ਹੈ। ਤੇ ਇਹਨਾਂ ਲੋਕਾਂ ਨੇ ਆਪਣੀਆਂ ਮਾਵਾਂ ਦੀਆਂ ਸਹੁੰਆਂ ਖਾਧੀਆਂ, ਦਮਦਮਾ ਸਾਹਿਬ ਵਾਲੇ ਮੂੰਹ ਕਰਕੇ ਗੁਟਕਾ ਸਾਹਿਬ ਦੀ ਸਹੁੰ ਖਾਧੀ। ਇਹਨਾਂ ਨੇ ਪਰਮਾਤਮਾ ਨੂੰ ਨਹੀਂ ਬਖਸ਼ਿਆ। ਲੋਕ ਲੋਕ ਕੀ ਨੇ ਇਹਨਾਂ ਵਾਸਤੇ? ਦਰਬਾਰ ਸਾਹਿਬ ਕੀ ਹੈ? ਇਹ ਤਾਂ ਜਿੱਥੇ ਮਰਜ਼ੀ ਮਰੇ ਕੀ ਮੁੱਕਰੇ ਕੀ, ਇਹਨਾਂ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ ਇਸ ਗੱਲ ਨਾਲ। ਮੈਨੂੰ ਤਾਂ ਬੜੀ ਸ਼ਰਮ ਆਉਂਦੀ ਇਸ ਗੱਲ ਨੂੰ ਕਹਿਣ ਲੱਗੇ ਵੀ ਕਿ ਐਸੇ ਲੋਕ ਰਾਜਨੀਤੀ ਦੇ ਵਿੱਚ ਸਟੇ ਕਰ ਰਹੇ ਹੈ, ਔਰ ਲੋਕਾਂ ਨੂੰ ਕਿ ਜਿਹੜੇ ਲੋਕ ਵੋਟ ਪਾਉਂਦੇ ਆ, ਉਹ ਗੱਲ ਨੂੰ ਕਿਉਂ ਨਹੀਂ ਸਮਝਦੇ ਪਏ? ਅੱਜ ਤੁਹਾਡੇ ਲਈ ਇਹ ਕੀ ਮਖੌਲ ਹੈ ਕਿ ਮਜ਼ਾਕ ਹੈ? ਐਡਾ ਵੱਡਾ ਟਾਰਗੇਟ ਬਣਾਇਆ ਜਾ ਰਿਹਾ ਦਰਬਾਰ ਸਾਹਿਬ ਨੂੰ, ਤੁਸੀਂ ਉਹਨੂੰ ਕੀ ਸਮਝਿਆ ਹੈ? ਸੈਂਸਿਟਿਵ ਕੇਸ ਨੂੰ ਤੁਸੀਂ ਸਮਝ ਨਹੀਂ ਪਾ ਰਹੇ, ਕੰਮ ਤੁਸੀਂ ਕੋਈ ਕਰ ਨਹੀਂ ਰਹੇ, ਬੰਦੇ ਤੁਹਾਡੇ ਤੋਂ ਫੜੇ ਨਹੀਂ ਜਾ ਰਹੇ, ਧਮਕੀਆਂ ਲਗਾਤਾਰ ਆ ਰਹੀਆਂ। ਖੁਦਾ ਨਾ ਖਾਸਤਾ ਜੇ ਕੁਛ ਉੱਥੇ ਅਨਹੋਣੀ ਹੁੰਦੀ ਹੈ ਤਾਂ ਜਵਾਬਦੇਹੀ ਲਏਗਾ ਮਾਨ ਸਾਹਿਬ? ਇਹ ਕਹੇਗਾ ਕਿ ਮੇਰੀ ਜਵਾਬਦੇਹੀ ਹੈ? ਗੱਲ ਤਾਂ ਇਹ ਆਉਂਦੀ ਹੈ ਨਾ, ਭਗਵੰਤ ਮਾਨ ਸਿਰਫ ਨੌਟੰਕੀਬਾਜ਼ ਬੰਦਾ ਹੈ, ਭੰਡਾਂ ਵਾਲਾ ਕੰਮ ਕਰਦਾ, ਨਾ ਇਹਦੇ ਤੋਂ ਅੱਜ ਤੇ ਨਾ ਇਹਦੇ ਤੋਂ ਕੱਲ ਕੋਈ ਵੀ ਕੰਮ ਨਹੀਂ। ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ, ਸਾਰੀਆਂ ਫੇਲ ਕਿਉਂ ਹੋਈਆਂ? ਚੁਰਾਸੀ ਦੇ ਟਾਈਮ ਦੇ ਵਿੱਚ ਵੀ ਜੇ ਸਹੀ ਢੰਗ ਨਾਲ ਸਾਰਾ ਸਿਸਟਮ ਸੰਭਾਲਿਆ ਜਾਂਦਾ ਤਾਂ ਉਹ ਵੇਲਾ ਨਹੀਂ ਸੀ ਆਉਣਾ। ਅੱਜ ਵੀ ਉਹ ਵੇਲਾ ਲਿਆਉਣ ਦੇ ਵਿੱਚ ਲੱਗੇ ਹੋਏ ਹੈ। ਇਸ ਕਰਕੇ ਇਹੀ ਬੇਨਤੀ ਮੈਂ ਕਰਦਾ, ਗੁਜ਼ਾਰਿਸ਼ ਕਰਦਾ ਸਾਰੇ ਹੀ ਪੋਲੀਟੀਕਲ ਬੰਦਿਆਂ ਉਹਨਾਂ ਨੂੰ ਜਿਹੜੇ ਅੱਜ ਮਾੜੀ ਮੋਟੀ ਵੀ ਮਨ ਦੇ ਵਿੱਚ ਦਇਆ ਰੱਖਦੇ ਆ, ਉਸ ਪਰਮਾਤਮਾ ਨੂੰ, ਉਸ ਇਨਸਾਨੀਅਤ ਨੂੰ ਜਿਉਂਦਾ ਰੱਖਦੇ ਆ, ਕਿ ਇਕੱਠੇ ਹੋ ਜਾਓ, ਇਕੱਠੇ ਹੋ ਕੇ ਆਪਾਂ ਨੂੰ ਲੜਾਈ ਲੜਨੀ ਪਏਗੀ, ਫਿਰ ਜਾ ਕੇ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਏਗਾ। ਇਹ ਨਾ ਹੋਵੇ ਕੋਈ ਵੱਡੀ ਅਣਹੋਣੀ ਉਹ ਸਾਹਮਣੇ ਦੇਖਣ ਨੂੰ ਮਿਲੇ, ਜਿਹਦੇ ਕਰਕੇ ਬਾਅਦ ਚੋਂ ਤਾਂ ਸਾਰੇ ਜਣੇ ਤੁਸੀਂ ਆ ਜਾਓਗੇ ਇਹ ਕਹਿਣ ਵਾਸਤੇ ਹਾਂ ਯਾਰ ਏਦਾਂ ਐ ਹੋ ਗਿਆ, ਉਹ ਹੋ ਗਿਆ, ਐ ਹੋ ਗਿਆ, ਜਿਵੇਂ ਜਾਂਦੇ ਨੌਟੰਕੀ ਕਰਨ ਵਾਸਤੇ। ਤਾਂ ਪਹਿਲਾਂ ਜਦੋਂ ਅਗਲਾ ਕਹਿ ਰਿਹਾ, ਲਿਖ ਲਿਖ ਕੇ ਤੁਹਾਨੂੰ ਦੇ ਰਿਹਾ, ਜਿਵੇਂ ਮੈਂ ਅਬੋਹਰ ਦੀ ਗੱਲ ਕਰਾਂ, ਉਹ ਵਪਾਰੀਆਂ ਨੇ ਕਿਹਾ ਸੀ ਪਹਿਲਾਂ ਲਿਖ ਕੇ ਦਿੱਤੀਆਂ, ਸਾਨੂੰ ਥ੍ਰੈਟ ਹੈਗਾ। ਜਦੋਂ ਅਗਲੇ ਨੇ ਲਿਖ ਕੇ ਦੇਤਾ, ਉਹਦੀ ਕੋਈ ਸਿਕਿਉਰਿਟੀ ਦਾ ਪ੍ਰੋਵੀਜ਼ਨ ਨਹੀਂ ਹੈ। ਔਰ ਜਦੋਂ ਚਲਾ ਗਿਆ, ਕਿਹੜਾ ਪੋਲੀਟੀਸ਼ੀਅਨ ਬੰਦਾ ਹੈ ਜਿਹੜਾ ਉੱਥੇ ਨਹੀਂ ਗਿਆ, ਇਹ ਦੱਸੋ?
ਹੂੰ
ਹਰੇਕ ਪ੍ਰਧਾਨ ਗਿਆ, ਹਰ ਪਾਰਟੀ ਦੇ ਪ੍ਰਧਾਨ ਗਿਆ, ਹਰ ਪਾਰਟੀ ਦੇ ਪ੍ਰਧਾਨ ਨੇ ਜਾ ਕੇ ਉੱਥੇ ਹਾਂਜੀ ਠੀਕ ਹੈ ਜੀ, ਸਾਨੂੰ ਬਹੁਤ ਮਾੜਾ ਲੱਗਿਆ ਜੀ, ਐ ਜੋ ਜੋ ਨੌਟੰਕੀ ਕਰਨੀ ਕਰਕੇ ਆਪਦੇ ਤੁਰੇ ਆਏ। ਹੁਣ ਗੱਲ ਕੀ ਆ, ਮਿਲਿਆ ਕੀ? ਮੁੱਖ ਆਰੋਪੀ ਕਿੱਥੇ ਨੇ ਇਹ ਦੱਸਿਆ ਜਾਵੇ। ਤੁਹਾਡੇ ਤੋਂ ਉਹ ਆਰੋਪੀ ਨਾ ਫੜੇ ਗਏ, ਇਹਨਾਂ ਪਰ ਤੁਹਾਡੇ ਕੋਲ ਐਕਸ਼ਨ ਨਾ ਹੋਇਆ, ਤੁਸੀਂ ਕਰਨਾ ਕੀ ਚਾਹੁੰਦੇ? ਸਾਫ਼ ਸਾਹਮਣੇ ਹੈ ਜੀ ਸਾਰਾ ਕੁਝ, ਇਹਦੇ ਚ ਦੱਸਣ ਦੀ ਲੋੜ ਨਹੀਂ। ਇਹਦੇ ਚ ਸਿਰਫ ਰਾਜਨੀਤੀ ਹੈ, ਉਹ ਗੰਦੀ ਰਾਜਨੀਤੀ ਕਰਕੇ ਸਾਰਾ ਕੁਝ ਹੋ ਰਿਹਾ। ਕਿਸੇ ਦੀ ਮਜਾਲ ਹੈ, ਕਿਸੇ ਦੀ ਮਜਾਲ ਹੈ ਗੁਰੂ ਘਰ ਨੂੰ ਦੇਖ ਜੇ, ਅੱਖ ਚੱਕ ਕੇ ਨਹੀਂ ਦੇਖ ਸਕਦਾ। ਜੇਕਰ ਵਿਜੇ ਕੁੰਵਰ ਪ੍ਰਤਾਪ ਨੇ ਜਿਹੜੀ ਰਿਪੋਰਟ ਬਣਾਈ ਸੀ, ਐਕਸ਼ਨ ਹੋ ਜਾਂਦਾ, ਤਾਂ ਮਜ਼ਾਲ ਨਹੀਂ ਸੀ ਕੋਈ ਵੀ ਬੰਦਾ ਬੇਅਦਬੀ ਕਰ ਜਾਂਦਾ, ਲੇਕਿਨ ਨਹੀਂ ਹੋਇਆ। ਉਹ ਕਹਿੰਦਾ ਰਹਿ ਗਿਆ, ਪਿੱਟਦਾ ਰਹਿ ਗਿਆ, ਪੰਜ ਸਾਲ ਵਾਸਤੇ ਪਾਰਟੀ ਤੋਂ ਸਸਪੈਂਡ ਕਰਤਾ ਗਿਆ। ਇਸ ਕਰਕੇ ਦੱਸਣਾ ਚਾਹੁੰਦਾ, ਸਿਰਫ ਡਰਾਮੇਬਾਜ਼ ਕਰਦਾ ਭਗਵੰਤ ਮਾਨ, ਸਿਰਫ ਆਮ ਆਦਮੀ ਪਾਰਟੀ ਨੇ ਡਰਾਮੇਬਾਜ਼ੀ ਕੀਤੀ ਹੈ। ਬੇਅਦਬੀ ਦੇ ਉੱਪਰ ਤੁਸੀਂ ਫੈਸਲਾ ਸੁਣਾਤਾ ਜੀ, ਅਸੀਂ ਬਿੱਲ ਪਾਸ ਕਰਤਾ, ਡਰਾਮੇਬਾਜ਼ੀ ਹੋਰ ਕੀ ਹੈ? ਤੇ ਜਦੋਂ ਐਡੇ ਵੱਡੇ ਕੇਸ ਦੇ ਵਿੱਚ ਤੁਹਾਡੇ ਬੋਲਤੀ ਬੰਦ ਹੈ, ਚੁੱਪ ਹੈ, ਸਾਫ਼ ਨਜ਼ਰ ਆ ਰਿਹਾ ਜੀ ਸਾਰਾ ਕੁਝ।
ਹੂੰ
ਮੈਂ ਤਾਂ ਇਹ ਕਹਿਣਾ ਚਾਹੂੰਗਾ, ਇਹਦੇ ਵਿੱਚ ਜੇ ਕੱਲ ਕੱਲ ਨੂੰ ਕੁਝ ਵੀ ਹੁੰਦਾ ਹੈ, ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ, ਤੇ ਅਸੀਂ ਪੰਜਾਬ ਸਰਕਾਰ ਨੂੰ ਬਖਸ਼ਾਂਗੇ ਨਹੀਂ, ਤੇ ਜਾਂ ਫਿਰ ਜਲਦ ਤੋਂ ਜਲਦ ਉਹਨਾਂ ਆਰੋਪੀਆਂ ਨੂੰ, ਮੁੱਖ ਆਰੋਪੀਆਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਇਸੇ ਐਡੇ ਵੱਡੇ ਸੈਂਸਿਟਿਵ ਕੇਸ ਨੂੰ ਮਖੌਲ ਨਾ ਸਮਝਿਆ ਜਾਵੇ, ਮਜ਼ਾਕ ਨਾ ਸਮਝਿਆ ਜਾਵੇ।
ਹੂੰ
ਪੂਰੀ ਦੁਨੀਆ ਦੀ ਆਸਥਾ ਨਾਲ ਜੁੜੀ ਹੈ ਮਾਨ ਸਾਹਿਬ, ਤੁਹਾਨੂੰ ਕੋਈ ਬਖਸ਼ੇਗਾ ਨਹੀਂ, ਨਾ ਹੀ ਬਰਦਾਸ਼ਤ ਕਰੇਗਾ ਜੀ।
ਹੂੰ ਪਰ ਇਹਦੇ ਵਿੱਚ ਮੈਂ ਹੁਣ ਦੂਜੇ ਲੀਡਰਾਂ ਨੂੰ ਵੀ ਥੋੜਾ ਜਿਹਾ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਕਿ ਜਿਹੜੇ ਲੀਡਰ ਹੋਰ ਨੇ, ਉਹ ਮਾੜੀ ਮੋਟੀ ਗੱਲ ਨੂੰ ਲੈ ਕੇ ਆਮ ਬੜੀ ਛੇਤੀ ਟਿੱਪਣੀ ਕਰ ਦਿੰਦੇ ਨੇ, ਪਰ ਐਡਾ ਵੱਡਾ ਕਾਰਨਾਮਾ ਕੀ ਇਸ ਚੀਜ਼ ਦੀ ਉਡੀਕ ਦੇ ਵਿੱਚ ਕਿ ਜਦੋਂ ਹੋਵੇਗਾ ਉਦੋਂ ਬਾਅਦ ਦੇ ਵਿੱਚ ਹੀ ਕੁਝ ਨਾ ਕੁਝ ਬੋਲਾਂਗੇ?
ਇੱਥੇ ਮੈਂ ਲੀਡਰਾਂ ਨੂੰ ਵੇਖਿਆ, ਮੈਂ ਜਿਵੇਂ ਕਿਹਾ ਕਿ ਗੰਦਲੀ ਰਾਜਨੀਤੀ ਹੈ, ਹਰ ਬੰਦਾ ਆਪਣੇ ਇੱਕ ਪੁਆਇੰਟ ਟੂ ਪੁਆਇੰਟ ਦੇਖਦਾ ਹੈ, ਯਾਰ ਹੱਲੇ ਤਾਂ ਕੁਝ ਹੋਇਆ ਤਾਂ ਹੈ ਨਹੀਂ, ਪਹਿਲਾਂ ਬੋਲਣ ਦੀ ਕੀ ਲੋੜ ਹੈ? ਇਹ ਉਡੀਕ ਕਰਦੇ ਕੁਝ ਹੋਵੇ ਤਾਂ ਬੋਲੀਏ। ਜਿਵੇਂ ਤੁਸੀਂ ਕਿਹਾ, ਬਿਲਕੁਲ ਸਹੀ ਗੱਲ ਹੈ, ਇਹ ਰਾਜਨੀਤੀ ਕਰਦੇ ਆ ਲੋਕ। ਜਿੰਨੇ ਤੁਸੀਂ ਪੋਲੀਟੀਕਲ ਬੰਦੇ ਵੇਖਦੇ, ਮੈਂ ਹੁਣ ਕਿਸੇ ਦਾ ਕੀ ਨਾਂ ਲਾਂ, ਲਗਭਗ ਬੰਦੇ ਤਾਂ ਇਹੀ ਕੰਮ ਕਰ ਰਹੇ ਆ। ਜਦੋਂ ਕੋਈ ਮੁੱਦਾ ਭਖਦਾ, ਪਹੁੰਚ ਜੋਰੀ ਉੱਥੇ ਜਾ ਕੇ, ਕੋਈ ਧਰਨਾ ਲੱਗ ਜਾਏ, ਪਹੁੰਚ ਜੋਰੀ ਉੱਥੇ ਜਾ ਕੇ। ਉਹਨਾਂ ਦੇ ਵਿੱਚ ਕੀ ਕਹਿਣਾ, ਜੋ ਧਰਨੇ 'ਚ ਲੋਕ ਬੈਠੇ ਨੇ ਪਤਾ ਤੱਕ ਨਹੀਂ ਹੁੰਦਾ ਕਾਹਦੇ ਵਾਸਤੇ ਹੈ, ਭੀੜ ਦੇਖੀ ਭਾਸ਼ਣ ਸ਼ੁਰੂ। ਇਹਦੇ ਉੱਪਰ ਨਾ ਬੋਲਣਾ, ਚੁੱਪ ਰਹਿਣਾ, ਇਹ ਵੀ ਇੱਕ ਬਹੁਤ ਵੱਡਾ ਇਸ਼ਾਰਾ ਕਰਦਾ ਹੈ ਤਰਨਤਾਰਨ ਦਾ ਇਲੈਕਸ਼ਨ, ਕਿਉਂਕਿ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ ਹੋਇਆ, ਉਹ ਸਾਰੀਆਂ ਪਾਰਟੀਆਂ ਦੇ ਪਿੱਠੂ ਬਣ ਕੇ ਲੋਕ ਕੰਮ ਕਰਦੇ ਆ, ਜੋ ਇਹ ਕਹਿੰਦੀਆਂ ਉਵੇਂ ਇਹ ਕਰਦੇ ਨੇ। ਇਸ ਕਰਕੇ ਕਿਸੇ ਦਾ ਬਿਆਨ ਤੁਸੀਂ ਨਹੀਂ ਸੁਣਿਆ।
ਹੂੰ
ਮੈਂ ਮੈਨੂੰ ਕਹਿਣ ਲੱਗੇ ਕੋਈ ਗੁਰੇਜ਼ ਨਹੀਂ, ਮੈਂ ਵੀ ਪਾਰਟੀ ਚ ਰਿਹਾ, ਪਰ ਕਦੇ ਨਿਵਿਆ ਨਹੀਂ, ਕਦੇ ਝੁਕਿਆ ਨਹੀਂ, ਛੱਡਣਾ ਮਨਜ਼ੂਰ ਕੀਤਾ।
ਹੂੰ
ਇਸੇ ਕਰਕੇ ਕਿ ਇਹਨਾਂ ਨੇ ਜੇ ਕੋਈ ਗਲਤ ਕਰਦਾ ਤਾਂ ਉਹਨੂੰ ਦੇਖਦੇ ਨਾ ਰਹੋ ਕਿ ਠੀਕ ਹੈ ਜੀ ਕੁਝ ਵੱਡਾ ਹੋਊਗਾ ਤੇ ਉਸ ਤੋਂ ਬਾਅਦ ਕਰਾਂਗੇ, ਨਹੀਂ, ਤੁਹਾਨੂੰ ਅੱਗੇ ਆਉਣਾ ਚਾਹੀਦਾ ਸੀ। ਬੜੀ ਸ਼ਰਮ ਵਾਲੀ ਗੱਲ ਹੈ, ਇਹ ਪੰਜਾਬੀ ਨਹੀਂ, ਸਾਰੀ ਪੰਜਾਬੀਅਤ ਨੂੰ ਦਾਗ ਲਾਉਣ ਦਾ ਗੱਲ ਕੀਤਾ ਨਾ ਸਾਰੇ ਪੋਲੀਟੀਸ਼ੀਅਨਸ ਨੇ, ਵੀ ਪੋਲੀਟੀਕਲ ਬੰਦਿਆਂ ਦੀ ਖਾਸ ਕਰਕੇ ਜਦੋਂ ਜਦੋਂ ਵੀ ਇਹਨਾਂ ਨੂੰ ਕੋਈ ਜ਼ਿੰਮੇਵਾਰੀਆਂ ਮਿਲਦੀਆਂ ਜਾਂ ਇਹਨਾਂ ਦੀ ਪ੍ਰਮੋਸ਼ਨ ਹੁੰਦੀ ਹੈ, ਸਭ ਤੋਂ ਪਹਿਲਾਂ ਕੀ ਡਰਾਮੇਬਾਜ਼ੀ ਕਰਦੇ ਹੈ, ਦਰਬਾਰ ਸਾਹਿਬ ਜਾਂਦੇ ਹੈ, ਉੱਥੇ ਪ੍ਰਸ਼ਾਦ ਲਿਆ ਹੁੰਦਾ, ਪੂਰਾ ਪਰਿਵਾਰ ਜਾ ਕੇ ਤੇ ਐ ਨਤਮਸਤਕ ਹੁੰਦਾ ਤੇ ਫੇਸਬੁੱਕਾਂ ਦੇ ਵਿੱਚ ਇੱਕ ਪੋਸਟ ਪਾਉਂਦਾ ਕਿ ਸਾਰਾ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੈ, ਅਸੀਂ ਦਰਬਾਰ ਸਾਹਿਬ ਆਏ ਹਾਂ, ਸਾਡੀ ਆਸਥਾ ਸੀ, ਸਾਨੂੰ ਸਾਰਾ ਕੁਝ ਇੱਥੋਂ ਮਿਲਿਆ।
ਹਾਂ। ਹੂੰ ਹੂੰ
ਹੁਣ ਗੱਲ ਇਹ ਵੀ ਜਿਨ੍ਹਾਂ ਨੂੰ ਤੁਸੀਂ ਰੱਬ ਮੰਨਦੇ ਹੋ, ਜੇ ਅੱਜ ਉਹਨਾਂ ਦੇ ਸਗੇ ਨਹੀਂ ਨਾ ਹੋਏ ਤੁਸੀਂ, ਤਾਂ ਤੁਸੀਂ ਸਗੇ ਕਿਸੇ ਦੇ ਨਹੀਂ ਹੋਣਾ। ਇਹ ਮੈਂ ਸਾਰੀ ਪਾਰਟੀਆਂ ਨੂੰ ਕਹਿ ਰਿਹਾ, ਕਿਸੇ ਇੱਕ ਨੂੰ ਨਹੀਂ ਕਹਿ ਰਿਹਾ। ਜਿਹੜੇ ਬੰਦੇ ਅੱਜ ਚੁੱਪ ਨੇ ਉਹਨਾਂ ਸਾਰਿਆਂ ਨੂੰ, ਉੱਥੇ ਜਾ ਕੇ ਤੁਸੀਂ ਡਰਾਮੇ ਕਰਦੇ ਹੋ, ਅੱਜ ਤੁਹਾਨੂੰ ਲੋਕ ਵੇਖਣਗੇ ਔਰ ਅੱਜ ਤੁਹਾਡਾ ਚਿਹਰਾ ਮੈਂ ਨੰਗਾ ਕਰ ਰਿਹਾ ਇਸ ਗੱਲ ਨੂੰ ਕਹਿ ਕੇ ਕਿ ਜੇ ਨਹੀਂ ਕਰਦੇ ਤਾਂ ਤੁਸੀਂ ਦੱਸੋ। ਸਾਰੇ ਡਰਾਮੇਬਾਜ਼ ਲੋਕ ਔਰ ਏਡੇ ਏਡੇ ਵੱਡੇ ਵੱਡੇ ਲੋਕ ਜਿਹੜੇ ਵੀ ਵੀ ਆਈ ਪੀ ਕਲਚਰ ਵਾਲੇ ਲੋਕ ਨੇ, ਅੱਜ ਉਹਨਾਂ ਦੇ ਵੀ ਕੋਈ ਬਿਆਨ ਨਹੀਂ ਹੈਗੇ ਇਹਦੇ ਉੱਪਰ, ਉਹਨਾਂ ਦੇ ਵੀ ਕੋਈ ਗੱਲਬਾਤ ਨਹੀਂ ਕੀਤੀ ਇਹਦੇ ਉੱਪਰ।
ਪਰ ਇਹਨਾਂ ਦੀ ਚੁੱਪੀ ਫਿਰ ਵੋਟਰਾਂ ਨੂੰ ਵੀ ਸਮਝ ਆਣੀ ਚਾਹੀਦੀ ਵੀ ਸਿਆਸਤ ਕਰਦੇ ਆ।
ਵੋਟਰਾਂ ਨੂੰ ਤਾਂ ਸਮਝਣਾ ਚਾਹੀਦਾ ਜੀ। ਵੋਟਰਾਂ ਨੂੰ ਤਾਂ ਇੱਕੋ ਗੱਲ ਮੈਂ ਕਹਿਣਾ ਚਾਹੁੰਦਾ ਕਿ ਅੱਜ ਦੀ ਜੋ ਕੜੀ ਹੈ, ਪੜ੍ਹਿਆ ਲਿਖਿਆ ਵਰਗ ਪੜ੍ਹਿਆ ਲਿਖਿਆ ਵਰਗ, ਕੋਈ ਚੰਗਾ ਵਰਗ ਅੱਗੇ ਕਿਉਂ ਨਹੀਂ ਆ ਰਿਹਾ? ਇਸੇ ਵਜ੍ਹਾ ਕਰਕੇ ਤਾਂ ਆ ਨਹੀਂ ਰਿਹਾ। ਚੰਗੇ ਬੰਦੇ ਦੀ ਕੀਮਤ ਕੀ ਪਾਈ? ਅੱਜ ਤੱਕ ਕਿਸੇ ਪਾਰਟੀ ਨੇ ਕੋਈ ਚੰਗੇ ਬੰਦੇ ਦੀ ਕੀਮਤ ਪਾਈ ਹੈ? ਡਾਕਟਰ ਮਨਮੋਹਨ ਸਿੰਘ ਜੀ ਹੁੰਦੇ ਸੀਗੇ, ਲੋਕਾਂ ਨੇ ਕਿਹਾ, ਬੜੀਆਂ ਤਰ੍ਹਾਂ ਦੀ ਟਿੱਪਣੀਆਂ ਮੈਂ ਦੇਖਦਾ, ਪੰਜਾਬ ਦੇ ਲੋਕ ਹੀ ਟਿੱਪਣੀ ਕਰਦੇ ਪਏ ਆ। ਮੈਂ ਕਹਿੰਦਾ ਹਿੰਦੁਸਤਾਨ ਦਾ ਹੀਰਾ ਸੀ ਹੀਰਾ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਮੰਨਿਆ ਜਾਂਦਾ ਸੀ ਕਿ ਵਾਕਈ ਜੇ ਅੱਜ ਹਿੰਦੁਸਤਾਨ ਨੂੰ ਇੱਥੋਂ ਤੱਕ ਚੱਕ ਕੇ ਲਿਆਉਣ ਵਾਲਾ ਬੰਦਾ ਤਾਂ ਇੱਕੋ ਹੀ ਹੈ, ਡਾਕਟਰ ਮਨਮੋਹਨ ਸਿੰਘ। ਤੇ ਉਹਨੂੰ ਲੋਕਾਂ ਨੇ ਕੀ ਕਿਹਾ? ਚੁੱਪ ਰਹਿੰਦਾ ਸੀ, ਉਹ ਤਾਂ ਗੁੰਗਾ ਸੀ, ਉਹ ਤਾਂ ਬੋਲਾ ਸੀ, ਉਹ ਤਾਂ ਐ। ਇਸੇ ਕਰਕੇ ਤਾਂ ਪੰਜਾਬ 'ਚ ਸਰਕਾਰ ਬਣਾਈ, ਹੋਰ ਕਾਹਦੇ ਵਾਸਤੇ? ਕਿਹਨਾਂ ਨੂੰ ਜਿਹੜੀ ਜਿਨ੍ਹਾਂ ਨੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਨਹੀਂ ਪਿੰਡਿਆ, ਕੋਈ ਚੰਗੇ ਕਿਰਦਾਰ ਵਾਲੇ ਬੰਦੇ ਨੂੰ ਵੀ ਇਹ ਚੰਗਾ ਸਮਝਦਾ ਹੀ ਕੋਈ ਨਹੀਂ। ਇਹ ਕਹਿੰਦੇ ਜੀ ਇਹ ਸਾਰਾ ਡਰਾਮੇਬਾਜ਼ ਹੈ, ਤੇ ਤੁਹਾਡੇ ਤੋਂ ਵੱਡਾ ਡਰਾਮੇਬਾਜ਼ ਕੋਈ ਹੋ ਹੀ ਨਹੀਂ ਸਕਦਾ। ਜਿੰਨੇ ਝੂਠ, ਜਿੰਨੇ ਠੱਗ ਤੇ ਜਿੰਨੇ ਚੋਰ ਨੇ, ਇਹਨਾਂ ਸਾਰੀ ਪੋਲੀਟੀਕਲ ਪਾਰਟੀਆਂ 'ਚ ਤੁਹਾਨੂੰ ਆਮ ਦਿਖਣ ਨੂੰ ਮਿਲ ਜਾਣਗੇ। ਇੰਨੀਆਂ ਹੀ ਮੈਂ ਬੇਨਤੀਆਂ ਕਰਦਾ, ਦੁਨੀਆ ਨੂੰ ਬੇਨਤੀ ਕਰਦਾ, ਚੰਗੇ ਸਮਾਜ ਸੇਵੀ ਲੋਕਾਂ ਨੂੰ ਬੇਨਤੀ ਕਰਦਾ, ਚੰਗੇ ਲੋਕ ਅੱਗੇ ਆਉਣ ਤਾਂ ਹੀ ਇਹ ਗੰਦੀ ਰਾਜਨੀਤੀ ਦੇ ਵਿੱਚ ਗੰਦੇ ਲੋਕਾਂ ਦਾ ਸਫਾਇਆ ਹੋ ਸਕਦਾ ਹੈ, ਉਹ ਤੁਹਾਨੂੰ ਮੌਕਾ ਮਿਲ ਸਕਦਾ। ਜੇ ਆਪਾਂ ਨਾ ਅੱਗੇ ਆਏ, ਇਹ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਛੱਡੋ, ਪੂਰੀ ਦੁਨੀਆ ਦਾ ਆਪਾਂ ਨੁਕਸਾਨ ਕਰ ਬੈਠੀਏ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਤੁਹਾਡਾ। ਜਿਵੇਂ ਸ਼ਰਮਾ ਜੀ ਨੇ ਕੀਤਾ ਕਿ ਹੋਰ ਵੀ ਲੀਡਰ ਜਿੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਫਰਜ਼ ਬਣਦਾ ਸੀ ਉਹ ਨਹੀਂ ਨਿਭਾਇਆਗਾ, ਜਿਵੇਂ ਪਹਿਲਾਂ ਪੋਸਟਾਂ ਪਾ ਦਿੰਦੇ ਜਿੱਥੇ ਸਿਕਿਉਰਿਟੀ ਵਧਾ ਦਿਓ, ਫਲਾਨਾ ਕਰ ਦਿਓ, ਫਲਾਨਾ ਬੰਦਾ ਮਾਰਤਾ ਜੀ, ਵਧਾਈਆਂ ਦੇ ਦਿੱਤੀਆਂ, ਦਸ ਲੱਖ ਇਨਾਮ ਦੇਤਾ, ਇਹੋ ਜਿਹਾ ਕੁਝ ਪੰਜਾਬ ਪੁਲਿਸ ਦੇ ਨਾਲ ਇਹਨਾਂ ਦਾ ਘਿਓ ਖਿਚੜੀ ਜੀ ਚੱਲਦੀ ਰਹਿੰਦੀ ਆ, ਆਮ ਹੀ ਵੀਡੀਓ ਵੂਡੀਓ ਫੋਟੋਆਂ ਪਾ ਕੇ ਦੱਸਦੇ ਰਹਿੰਦੇ ਕਿ ਬਹੁਤ ਵੱਡੇ ਕਾਰਨਾਮੇ ਅਸੀਂ ਪੰਜਾਬ 'ਚ ਕਰ ਰਹੇ ਹਾਂ। ਜਦੋਂ ਗੱਲ ਆਈ ਕਿਸੇ ਧਰਮ ਦੀ, ਕਿਸੇ ਦੀ ਵੀ ਆਸਥਾ ਦੀ ਗੱਲ ਆਈ, ਕਿਸੇ ਆਮ ਲੋਕਾਂ ਜਿਹੜੇ ਵੋਟਰ ਨੇ ਉਹੀ ਨੇ, ਕੋਈ ਬਾਹਰ ਦੇ ਤਾਂ ਹੈ ਨਹੀਂ ਜਿਨ੍ਹਾਂ ਦੀ ਆਸਥਾ। ਜਦੋਂ ਉਹਨਾਂ ਦੀ ਆਸਥਾ ਦੀ ਗੱਲ ਆਈ ਜਾਂ ਜਦੋਂ ਤੁਸੀਂ ਡਰਾਮਾ ਜਿਹਾ ਕਰਕੇ ਜਾਂਦੇ ਹੋ, ਜਿੱਤ ਕੇ ਜਾਂ ਜਿੱਤਣ ਤੋਂ ਪਹਿਲਾਂ ਮੱਥਾ ਟੇਕਣ ਜਾਂਦੇ ਹੋ ਸਰੋਪਾ ਜਿਹਾ ਲੈ ਕੇ, ਤੇ ਉੱਥੋਂ ਆਪਣਾ ਕਰਦੇ ਹੋ ਤੁਸੀਂ ਵਿਖਾਵਾ ਜਿਹਾ ਕਰਕੇ ਉੱਥੇ ਤਸਵੀਰਾਂ ਪਾ ਕੇ ਤੇ ਬੜੇ ਕਹਿੰਦੇ ਕਿ ਦਰਬਾਰ ਸਾਹਿਬ ਨਤਮਸਤਕ ਹੋਏ ਆ ਜੀ, ਹੁਣ ਸਾਡੇ ਤੇ ਕਿਰਪਾ ਹੋ ਜਾਣੀ ਹੈ ਜਾਂ ਕਿਰਪਾ ਹੀ ਇਹਨਾਂ ਕਰਕੇ ਹੋਈ ਆ। ਜਦੋਂ ਉਹਨਾਂ ਦੇ ਠੇਸ ਪਹੁੰਚਾਉਣ ਦੀ ਗੱਲ ਆਈ ਤੇ ਤੁਸੀਂ ਕਿਸੇ ਨੇ ਵੀ ਖੁੱਲ੍ਹ ਕੇ ਇਸ ਚੀਜ਼ ਤੇ ਬਿਆਨ ਨਹੀਂ ਕੀਤਾ ਕਿ ਚਾਹੇ ਸਰਕਾਰ ਕਿਸੇ ਦੀ ਵੀ ਹੈ, ਚਾਹੇ ਅਸੀਂ ਉਹਦੇ ਰਾਜ ਭਾਗ ਚ ਜਾਂ ਨਹੀਂ, ਇਹਦੇ ਵਿੱਚ ਜਿਹੜੇ ਦੋਸ਼ੀ ਬਣਦੇ ਆ ਉਹਨਾਂ ਨੂੰ ਘਸੀਟ ਕੇ ਇੱਥੇ ਲੈ ਕੇ ਆਓ, ਉਹਦੇ ਪਿੱਛੇ ਕੌਣ ਹੈ ਗੱਲ ਕਲੀਅਰ ਕੀਤੀ ਜਾਵੇ। ਜੇ ਉਹਦੇ ਪਿੱਛੇ ਉਦੋਂ ਪਿੱਛੇ ਕੌਣ ਆ, ਕੜੀ ਕਿੱਥੋਂ ਤੱਕ ਜਾ ਕੇ ਜੁੜਦੀ ਹੈ, ਦੇਸ਼ 'ਚ ਬੈਠਾ ਵਿਦੇਸ਼ 'ਚ ਬੈਠਾ ਜਾਂ ਜਿੱਥੋਂ ਤੱਕ ਜੁੜਦੀ ਆ, ਤੁਹਾਡੇ ਕੋਲ ਪੂਰੀਆਂ ਪਾਵਰਾਂ ਨੇ, ਤੁਸੀਂ ਤਾਂ ਮਿੰਟਾਂ 'ਚ ਬੰਦਾ ਚੱਕ ਲੈਂਦੇ ਹੋ, ਜਦੋਂ ਜੀ ਕਰਦਾ ਤੁਸੀਂ ਪਟਿਆਲੇ ਚੱਕ ਲੈਂਦਾ ਜਾਂ ਜਿੱਥੋਂ ਮਰਜ਼ੀ ਚੱਕ ਲੈਂਦਾ। ਤੇ ਇੱਥੋਂ ਦਾ ਸੀਗਾ ਜੈਪਾਲ ਭੁੱਲਰ, ਕਿੱਥੇ ਜਾ ਕੇ ਚੁੱਕਿਆ ਸੀਗਾ? ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਚੱਕ ਸਕਦੇ ਹੋ, ਤੁਹਾਡੇ ਕੋਲ ਪਾਵਰਾਂ ਹੈਗੀਆਂ, ਤੁਸੀਂ ਕਿਤੋਂ ਵੀ ਬੰਦਾ ਲਿਆ ਸਕਦੇ ਹੋ ਤੇ ਉਹ ਲਿਆ ਕੇ ਕਚਹਿਰੀ 'ਚ ਪੇਸ਼ ਕਰਨਾ ਚਾਹੀਦਾ। ਕਿਤੇ ਇਹ ਨਾ ਹੋਵੇ ਕਿ ਬਾਅਦ 'ਚ ਲਾਸਟ ਤੇ ਇਹ ਗੱਲ ਕਹਿ ਦੇਣ ਤਾਂ ਮੈਂਟਲੀ ਅਪਸੈਟ ਸੀਗਾ ਜੀ, ਫਿਰ ਇੱਕ ਨਹੀਂ ਹੁੰਦਾ, ਉਹਦੇ ਪਿੱਛੇ ਕਿੰਨੇ ਮੈਂਟਲੀ ਅਪਸੈਟ ਹੋਣਗੇ ਜਿਹੜੇ ਹਜੇ ਤੱਕ ਵੀ ਮੇਲਾਂ ਭੇਜ ਰਹੇ ਨੇ। ਇਹ ਵੀ ਕਹਿ ਕੇ ਛੁਟਕਾਰਾ ਨਹੀਂ ਹੋਣਾ ਗਾ ਇਸ ਵਾਰ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ।